Good evening everyone. ਇੰਨੇ ਨੂੰ ਬਤਾਣਾ, ਮੇਰੀ ਸਾਊਂਡ ਕਲੀਅਰ ਹੈ ਔਰ ਸਕਰੀਨ ਸ਼ੋ ਹੋ ਰਹੀ ਹੈ? ਆਲ ਓਕੇ, ਠੀਕ ਹੈ, ਓਕੇ। ਚਲੋ, 4:10 ਹੋ ਗਏ, ਆਪਾਂ ਸਟਾਰਟ ਕਰਦੇ ਹਾਂ। ਹਰ ਦਿਨ ਦੀ ਤਰ੍ਹਾਂ ਪਹਿਲਾਂ ਮੈਨੂੰ ਸੁਣਨਾ ਹੈ, ਫਿਰ ਉਸ ਤੋਂ ਬਾਅਦ ਆਪਾਂ ਸਕਰੀਨ ਦੀ ਤਰਫ ਵਧਾਂਗੇ, ਠੀਕ ਹੈ। ਟੌਪਿਕ ਹੈ ਮਹਾਤਮਾ ਗਾਂਧੀ। ਜਨਮ ਇਹਨਾਂ ਦਾ ਗੁਜਰਾਤ ਦੇ ਵਿੱਚ ਹੋਇਆ ਸੀ, ਪੋਰਬੰਦਰ ਦੇ ਵਿੱਚ, ਇਹ ਤੁਹਾਨੂੰ ਸਾਰਾ ਪਤਾ ਹੀ ਹੈ। 2 ਅਕਤੂਬਰ 1869 ਦੇ ਵਿੱਚ ਹੋਇਆ ਸੀ। ਪੂਰਾ ਨਾਮ ਮੋਹਨਦਾਸ ਕਰਮਚੰਦ ਗਾਂਧੀ ਸੀ। ਪਿਤਾ ਦਾ ਨਾਮ ਕਰਮਚੰਦ ਗਾਂਧੀ, ਜੋ ਪੋਰਬੰਦਰ ਦੇ ਵਿੱਚ ਦੀਵਾਨ ਦਾ ਕੰਮ ਕਰਦੇ ਸੀ। ਮਾਤਾ ਜੀ ਇਹਨਾਂ ਦੇ ਪੁਤਲੀ ਬਾਈ। ਇਹਨਾਂ ਦੀ ਮਾਤਾ ਧਾਰਮਿਕ ਵਿਚਾਰਾਂ ਵਾਲੇ ਸਨ। ਹਰੀਸ਼ ਚੰਦਰ ਦੀਆਂ ਕਹਾਣੀਆਂ ਇਹਨਾਂ ਨੂੰ ਸੁਣਾਉਂਦੇ ਸੀ। ਕਿਹਨਾਂ ਨੂੰ? ਗਾਂਧੀ ਜੀ ਨੂੰ। ਇਸੇ ਤਰ੍ਹਾਂ ਗਾਂਧੀ ਜੀ ਦੇ ਜੀਵਨ ਦੇ ਵਿੱਚ ਸੱਚ ਤੇ ਹਿੰਸਾ ਦੇ ਬੀਜ ਇਹਨਾਂ ਦੀ ਮਾਤਾ ਨੇ ਬੋਏ ਸੀ, ਠੀਕ ਹੈ ਜੀ। ਉਸੇ ਨੇਤਰਤਵ ਤੇ ਚੱਲਦੇ ਹੋਏ ਗਾਂਧੀ ਜੀ ਨੇ ਪੂਰੇ ਦੇਸ਼ ਨੂੰ ਆਜ਼ਾਦੀ ਦਿਵਾਉਣ ਵਾਸਤੇ ਯੋਗਦਾਨ ਵੀ ਪਾਇਆ। ਚਲੋ ਪਾਤਾ। ਇਹਨਾਂ ਦੀ ਪਤਨੀ ਦਾ ਨਾਮ ਕਸਤੂਰਬਾ ਸੀ। 13 ਸਾਲ ਦੀ ਉਮਰ ਦੇ ਵਿੱਚ, ਠੀਕ ਹੈ ਜੀ, ਹਾਂਜੀ, ਗੁੱਡ ਈਵਨਿੰਗ ਸਭ ਨੂੰ ਗੁੱਡ ਈਵਨਿੰਗ। 13 ਸਾਲ ਦੀ ਉਮਰ ਦੇ ਵਿੱਚ ਇਹਨਾਂ ਦਾ ਵਿਆਹ ਹੋ ਜਾਂਦਾ ਹੈ। ਪਤਨੀ ਦਾ ਨਾਮ ਕਸਤੂਰਬਾ ਸੀ। 13 ਸਾਲ ਦੀ ਉਮਰ ਦੇ ਵਿੱਚ ਇਹਨਾਂ ਦਾ ਵਿਆਹ ਹੋ ਜਾਂਦਾ ਹੈ। ਪਤਨੀ ਦੀ ਮੌਤ 1944 ਦੇ ਵਿੱਚ ਪੂਨਾ ਜੇਲ੍ਹ ਦੇ ਵਿੱਚ ਹੋ ਜਾਂਦੀ ਹੈ। ਇਹਨਾਂ ਦੀ ਪਤਨੀ ਦੀ ਮੌਤ 1944 ਦੇ ਵਿੱਚ ਹੁੰਦੀ ਹੈ, ਪੂਨੇ ਜੇਲ੍ਹ ਦੇ ਵਿੱਚ ਹੋ ਜਾਂਦੀ ਹੈ। ਗਾਂਧੀ ਜੀ ਨੂੰ ਰਾਸ਼ਟਰਪਿਤਾ ਸੁਭਾਸ਼ ਚੰਦਰ ਬੋਸ ਨੇ ਕਿਹਾ ਸੀ ਸਿੰਗਾਪੁਰ, ਠੀਕ ਹੈ ਜੀ, ਸਿੰਗਾਪੁਰ ਚ। ਬਾਪੂ ਸਰੋਜਨੀ ਨਾਇਡੂ ਨੇ ਕਿਹਾ ਸੀ। ਗਾਂਧੀ ਜੀ ਨੂੰ ਰਾਸ਼ਟਰਪਿਤਾ ਕਿੰਨੇ ਕਿਹਾ ਸੀ? ਸੁਭਾਸ਼ ਚੰਦਰ ਬੋਸ ਨੇ, ਠੀਕ ਹੈ ਜੀ, ਬਾਪੂ ਸਰੋਜਨੀ ਨਾਇਡੂ ਨੇ ਕਿਹਾ। ਮਲੰਗ ਬਾਬਾ ਉੱਤਰ ਪੱਛਮੀ ਸੀਮਾ ਤੇ ਖਾਨ ਅਬਦੁਲ ਗਫਾਰ ਖਾਨ ਦੁਆਰਾ ਕਿਹਾ ਗਿਆ। ਦੇਸ਼ ਧਰੋਹੀ ਫਕੀਰ ਇੰਗਲੈਂਡ ਦੇ ਪ੍ਰਧਾਨ ਮੰਤਰੀ ਵਿੰਸਟਨ ਜਿਹੜੇ ਚਰਚਿਲ ਸੀ ਉਹਨਾਂ ਦੁਆਰਾ ਕਿਹਾ ਗਿਆ। ਅਰਧਨੰਗਾ ਫਕੀਰ ਫਰੈਂਕ ਮੋਰੇਸ ਨੇ ਕਹਾ। ਮਹਾਤਮਾ ਸ਼ਬਦ ਇਹਨਾਂ ਨੂੰ ਰਵਿੰਦਰਨਾਥ ਟੈਗੋਰ ਨੇ ਦਿੱਤਾ ਸੀ Champaran ਸੱਤਿਆਗ੍ਰਹਿ ਤੋਂ ਬਾਅਦ। Do ਔਰ ਡਾਈ ਦਾ ਮੰਤਰ ਗਾਂਧੀ ਨੇ ਦਿੱਤਾ ਸੀ। ਭਾਰਤੀ ਰਾਜਨੀਤੀ ਦਾ ਬੱਚਾ ਐਨੀ ਬਸੰਤ ਦੁਆਰਾ ਕਿਹਾ ਗਿਆ। ਦੁਬਾਰਾ ਸੁਣੋ, ਸਰੋਜਨੀ ਨਾਇਡੂ ਨੇ ਇਹਨਾਂ ਨੂੰ ਬਾਪੂ ਕਿਹਾ ਸੀ, ਠੀਕ ਹੈ। ਸਰੋਜਨੀ ਨਾਇਡੂ ਨੂੰ, ਜਿਹੜੀ ਕੁੜੀਆਂ ਹੁੰਦੀਆਂ ਨੇ ਉਹਨਾਂ ਨੂੰ ਸਭ ਤੋਂ ਵੱਧ ਪਿਆਰ ਆਪਣੇ ਪਿਓ ਨਾਲ ਹੁੰਦਾ ਹੈ, ਆਪਣੇ ਪਾਪਾ ਨਾਲ ਹੁੰਦਾ, ਆਪਣੇ ਪਿਤਾ ਨਾਲ ਹੁੰਦਾ ਹੈ। ਨਾਇਡੂ ਨੇ ਇਹਨੂੰ ਬਾਪੂ ਕਹਿਤਾ। ਉੱਤਰੀ ਪੱਛਮੀ ਸੀਮਾ ਤੇ ਖਾਨ ਅਬਦੁਲ ਗਫਾਰ ਖਾਨ ਦੇ ਦੁਆਰਾ ਨੂੰ ਕੀ ਸੀ? ਮਲੰਗ ਬਾਬਾ ਕਿਹਾ ਗਿਆ ਸੀ, ਠੀਕ ਹੈ। ਗਫਾਰ, ਗਫਾਰ ਮਤਲਬ ਮਲੰਗ, ਬਸ ਇੱਥੇ ਸਿਨੋਨੀਅਮ ਬਣਾ ਲੈਣਾ, ਮਲੰਗ ਬਾਬਾ ਕਿਹਾ। ਇੰਗਲੈਂਡ ਦੇ ਜਿਹੜੇ ਪ੍ਰਧਾਨ ਮੰਤਰੀ ਸੀ ਵਿੰਸਟਨ ਚਰਚਿਲ ਦੇ ਦੁਆਰਾ ਦੇਸ਼ ਧਰੋਹੀ ਫਕੀਰ ਕਿਹਾ ਸੀ। ਅੰਗਰੇਜ਼ਾਂ ਨੇ ਵੈਸੇ ਵੀ ਸਟੇਟਸ ਆਪਾਂ ਨੂੰ ਕੀ ਦਿੱਤਾ ਸੀ? ਦੇਸ਼ ਧਰੋਹੀਆਂ ਦਾ ਹੀ ਦਿੱਤਾ ਸੀ। ਬਸ ਉਹਨਾਂ ਨੇ ਕੀ ਕਿਹਾ? ਵਿੰਸਟਨ ਚਰਚਿਲ ਨੇ ਗਾਂਧੀ ਨੂੰ ਦੇਸ਼ ਧਰੋਹੀ ਫਕੀਰ ਕਹਿਤਾ।
ਠੀਕ ਹੈ। ਅਰਧ ਨੰਗਾ ਫਕੀਰ, ਜਦੋਂ ਨੰਗੇ ਹੋ ਕੇ ਘੁੰਮਣਾ ਪੈਂਦਾ ਤਾਂ ਮਨ ਵਿੱਚ ਰੋਸ ਤਾਂ ਆ ਹੀ ਜਾਂਦਾ। ਫਰੈਂਕ ਮੋਰੋਸ ਨੇ, ਜਾਂ ਤਾਂ ਜਿਹੜੇ ਫਰੈਂਕ ਹੁੰਦੇ ਆ ਜ਼ਿਆਦਾ ਉਹੀ ਨੰਗੇ ਫਿਰਦੇ ਰਹਿੰਦੇ ਨੇ, ਤੇ ਜਾਂ ਜਦੋਂ ਕਿਸੇ ਨੂੰ ਜ਼ਬਰਦਸਤੀ ਨੰਗਾ ਫਿਰਾਇਆ ਜਾਵੇ ਤਾਂ ਮਨ ਵਿੱਚ ਰੋਸ ਆ ਜਾਂਦਾ। ਫਰੈਂਕ ਮੈਰੋਸ। ਮਹਾਤਮਾ ਰਵਿੰਦਰਨਾਥ ਟੈਗੋਰ ਨੇ ਕਿਹਾ, ਚੰਪਾਰਨ ਸੱਤਿਆਗ੍ਰਹਿ ਤੋਂ ਬਾਅਦ ਕਿਹਾ। ਭਾਰਤੀ ਰਾਜਨੀਤੀ ਦਾ ਬੱਚਾ ਐਨੀ ਬਸੰਤ ਦੁਆਰਾ ਕਿਹਾ ਗਿਆ। ਠੀਕ ਹੈ ਜੀ, ਐਨੀ ਬੇਸੰਟ ਦੁਆਰਾ ਕਿਹਾ। ਬਸੰਤ ਰੁੱਤ ਦੇ ਵਿੱਚ ਕੀ ਕਰਦੇ ਹਾਂ ਆਪਾਂ, ਹਨਾ? ਕਹਿੰਦੇ ਬੱਚਿਆਂ ਨੂੰ ਬਚਾ ਕੇ ਰੱਖਣਾ ਚਾਹੀਦਾ। ਭਾਰਤੀ ਰਾਜਨੀਤੀ ਦਾ ਬੱਚਾ ਐਨੀ ਬੇਸੰਟ ਦੁਆਰਾ ਕਿਹਾ ਗਿਆ। ਡੂ ਔਰ ਡਾਈ ਦਾ ਮੰਤਰ ਕਿਹਨੇ ਦਿੱਤਾ? ਗਾਂਧੀ ਜੀ ਨੇ। ਨੈਕਸਟ, ਉਸ ਤੋਂ ਬਾਅਦ ਸਿੱਖਿਆ ਇਹਨਾਂ ਦੀ, 1888 ਦੇ ਵਿੱਚ ਇੰਗਲੈਂਡ ਗਏ, ਵਕਾਲਤ ਦੀ ਪੜ੍ਹਾਈ ਕੀਤੀ। 1888 ਦੇ ਵਿੱਚ ਇੰਗਲੈਂਡ ਦੇ ਵਿੱਚ ਗਏ, ਉੱਥੇ ਵਕਾਲਤ ਦੀ ਪੜ੍ਹਾਈ ਕੀਤੀ ਤੇ 1891 ਦੇ ਵਿੱਚ ਬੈਰਿਸਟਰ ਬਣ ਕੇ ਭਾਰਤ ਵਾਪਸ ਆ ਗਏ ਸੀ। 88 ਵਿੱਚ ਇੰਗਲੈਂਡ ਗਏ, 91 ਵਿੱਚ ਬੈਰਿਸਟਰ ਬਣ ਕੇ ਭਾਰਤ ਵਾਪਸ ਆ ਗਏ। ਵਕਾਲਤ ਦੇ ਅੰਤਰਗਤ ਗਾਂਧੀ ਜੀ ਨੂੰ ਭਾਰਤ ਜਾਣਾ ਪਿਆ। ਠੀਕ ਹੈ, ਉਸ ਵਕਾਲਤ ਦੇ ਅੰਤਰਗਤ ਇੱਕ ਮੁਸਲਿਮ ਵਿਅਕਤੀ ਜੋ ਭਾਰਤੀ ਸੀ, ਅਬਦੁੱਲਾ, ਅਬਦੁੱਲਾ ਦੇ ਕੇਸ ਦੀ ਪੈਰਵੀ ਕਰਨ ਦੇ ਵਾਸਤੇ ਗਾਂਧੀ ਜੀ ਨੂੰ ਅਫਰੀਕਾ ਜਾਣਾ ਪਿਆ ਸੀ। ਅਫਰੀਕਾ ਦੇ ਵਿੱਚ ਜਗ੍ਹਾ ਨੇਟਾਲ, ਠੀਕ ਹੈ, ਨੇਟਾਲ, ਜਿਵੇਂ ਟੋਲ ਹੁੰਦਾ ਨਾ ਉਵੇਂ ਨੇਟੋਲ, ਨੇਟੋਲ ਦੇ ਵਿੱਚ 1893 ਵਿੱਚ ਅਫਰੀਕਾ ਗਏ। 88 ਵਿੱਚ ਇੰਗਲੈਂਡ ਗਏ ਵਕਾਲਤ ਦੀ ਪੜ੍ਹਾਈ ਕਰਨ ਵਾਸਤੇ, 1891 ਦੇ ਵਿੱਚ ਵਾਪਿਸ ਆ ਗਏ ਬੈਰਿਸਟਰ ਬਣ ਕੇ। ਠੀਕ ਹੈ ਜੀ। ਉਸ ਤੋਂ ਬਾਅਦ 1893 ਵਿੱਚ ਕੀ ਕਰਨ ਗਏ ਸੀ? ਅਬਦੁੱਲਾ ਦੇ ਕੇਸ ਦੀ ਪੈਰਵੀ ਕਰਨ ਵਾਸਤੇ ਅਫਰੀਕਾ ਦੇ ਵਿੱਚ ਚਲੇ ਗਏ। ਅਫਰੀਕਾ ਵਿੱਚ ਜੋ ਭਾਰਤੀ ਸਨ, ਗਾਂਧੀ ਕੋਲ ਕੱਪੜੇ ਵੀ ਘੱਟ ਸਨ। ਹਾਂ, ਸਹੀ ਹੈ, ਤਾਂ ਹੀ ਉਹ ਨੰਗਾ ਫਕੀਰ ਕਿਹਾ ਗਿਆ ਸੀ। ਠੀਕ ਹੈ, ਟ੍ਰਿਕ ਬਣਾਈ ਹੈ। ਅੱਛਾ ਚਲੋ, ਅਫਰੀਕਾ ਦੇ ਵਿੱਚ ਜੋ ਭਾਰਤੀ ਸਨ, ਅਸਲ 'ਚ ਨਾ ਮੈਂ ਉਦੋਂ ਮੈਸੇਜ ਘੱਟ ਵੇਖਦੀ ਹਾਂ ਜਦੋਂ ਜਦੋਂ ਮੈਂ ਪੜ੍ਹਾ ਰਹੀ ਹੁੰਦੀ ਹਾਂ, ਕਿਉਂਕਿ ਮੇਰੇ ਮਨ 'ਚ ਵਿਊਜ਼ ਹੁੰਦੇ ਆ, ਜਿਹੜੀਆਂ ਫੀਲਿੰਗਸ ਹੁੰਦੀਆਂ ਨਾ, ਉਹ ਮਿਸ ਹੋ ਜਾਂਦੀਆਂ, ਉਹ ਲੈ ਖਤਮ ਹੋ ਜਾਂਦੀ, ਲੈ ਗਤੀ ਜਿਹੜੀ ਤੇਜ਼ੀ ਹੁੰਦੀ ਹੈ। ਚਲੋ ਹੁਣ ਤਾਂ ਮੈਂ ਵੇਖ ਹੀ ਲਏ। ਕਿੱਥੇ ਸੀਗੇ ਆਪਾਂ? ਅਫਰੀਕਾ ਦੇ। ਅੱਛਾ, 1893 ਵਿੱਚ ਅਫਰੀਕਾ ਜਾਂਦੇ ਆ, ਮੈਂ ਤੁਹਾਨੂੰ ਦੱਸ ਹੀ ਦਿੱਤਾ, ਅਬਦੁੱਲਾ ਦੇ ਕੇਸ ਦੀ ਪੈਰਵੀ ਕਰਨ ਵਾਸਤੇ। ਅਫਰੀਕਾ ਦੇ ਵਿੱਚ ਜੋ ਭਾਰਤੀ ਸਨ, ਉਹਨਾਂ ਉੱਤੇ ਸਰਕਾਰ ਦੁਆਰਾ ਅਤਿਆਚਾਰ ਕੀਤਾ ਜਾਂਦਾ ਸੀ। ਅਫਰੀਕਾ ਦੇ ਵਿੱਚ ਜਿਹੜੇ ਭਾਰਤੀ ਸੀਗੇ, ਉਹਨਾਂ ਉੱਤੇ ਸਰਕਾਰ ਦੇ ਦੁਆਰਾ ਅਤਿਆਚਾਰ ਕੀਤਾ ਜਾਂਦਾ ਸੀ। ਠੀਕ ਹੈ, ਤੇ ਉਸ ਅਤਿਆਚਾਰ ਦੇ ਵਿਰੋਧ ਵਿੱਚ ਗਾਂਧੀ ਨੇ ਸੱਤਿਆਚਾਰ ਦਾ ਪ੍ਰਯੋਗ ਕੀਤਾ। ਕਲੀਅਰ? 1894 ਦੇ ਵਿੱਚ ਨੈਟੋਲ, ਅਫਰੀਕਾ ਦੇ ਵਿੱਚ ਜਿਹੜੀ ਜਗ੍ਹਾ ਹੈ ਨਾ ਨੈਟੋਲ, ਉੱਥੇ ਇੰਡੀਅਨ ਕਾਂਗਰਸ ਦੀ ਸਥਾਪਨਾ ਗਾਂਧੀ ਨੇ ਕੀਤੀ। ਇੱਕ ਸੰਸਥਾ ਹੀ ਹੈ ਇਹ ਸੰਸਥਾ ਜੋ ਹਿੰਦੁਸਤਾਨੀਆਂ ਤੇ ਅਤਿਆਚਾਰ ਹੋ ਰਹੇ ਹਨ ਉਸ ਦਾ ਵਿਰੋਧ ਕਰੇਗੀ ਕਹਿੰਦਾ।
ਇਸੇ ਸੰਸਥਾ ਦੇ ਤਹਿਤ ਗਾਂਧੀ ਨੇ ਇੱਕ ਪੱਤਰ ਕੱਢਿਆ, ਇੰਡੀਅਨ ਓਪੀਨੀਅਨ। ਦੁਬਾਰਾ ਸੁਣੋ, 1894 ਦੇ ਵਿੱਚ ਨੈਟੋਲ ਇੰਡੀਅਨ ਕਾਂਗਰਸ ਦੀ ਸਥਾਪਨਾ ਕੀਤੀ। ਨੈਟੋਲ ਦੇ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਦੀ ਸਥਾਪਨਾ ਕੀਤੀ ਗਈ। ਇੱਕ ਤਰ੍ਹਾਂ ਦੀ ਇਹ ਸੰਸਥਾ ਸੀ। ਇਹ ਸੰਸਥਾ ਜੋ ਹਿੰਦੁਸਤਾਨੀਆਂ ਦੇ ਅਤਿਆਚਾਰ ਹੋ ਰਹੇ ਸਨ, ਉਹਨਾਂ ਦਾ ਵਿਰੋਧ ਕਰੇ। ਇਸੇ ਸੰਸਥਾ ਦੇ ਤਹਿਤ ਗਾਂਧੀ ਨੇ ਇੱਕ ਪੱਤਰ ਕੱਢਿਆ, ਜਿਹਨੂੰ ਇੰਡੀਅਨ ਓਪੀਨੀਅਨ ਕਿਹਾ ਗਿਆ। ਇਹ ਇੰਡੀਅਨ ਓਪੀਨੀਅਨ ਨਾਮਕ ਪੱਤਰ ਗਾਂਧੀ ਜੀ ਦੁਆਰਾ ਸਾਊਥ ਅਫਰੀਕਾ ਦੇ ਵਿੱਚ ਕੱਢਿਆ ਗਿਆ ਸੀ। ਇੰਡੀਅਨ ਓਪੀਨੀਅਨ ਪੱਤਰ ਕਿਹਦੇ ਦੁਆਰਾ ਕੱਢਿਆ ਗਿਆ ਸੀ? ਗਾਂਧੀ ਦੁਆਰਾ। ਕਿੱਥੇ ਕੱਢਿਆ ਗਿਆ ਸੀ? ਸਾਊਥ ਅਫਰੀਕਾ ਦੇ ਵਿੱਚ, ਜਿਹਦੇ ਵਿੱਚ ਜੋ ਹਿੰਦੂਆਂ ਦੇ ਅਤਿਆਚਾਰ ਹੋ ਰਹੇ ਸਨ, ਉਹਨਾਂ ਦੇ ਖਿਲਾਫ ਜਨਮਤ ਜਾਗਰਿਤ ਕਰਨਾ। ਇਸ ਦੇ ਲਈ ਇੰਡੀਅਨ ਓਪੀਨੀਅਨ ਨਾਮਕ ਪੱਤਰਿਕਾ ਤੇ ਨੇਟਾਲ ਇੰਡੀਅਨ ਕਾਂਗਰਸ ਸੰਸਥਾ ਦੀ ਸਥਾਪਨਾ ਕੀਤੀ। ਫਿਰ ਉਸ ਤੋਂ ਬਾਅਦ ਕੀ ਹੋਇਆ? ਪ੍ਰਵਾਸੀ ਭਾਰਤੀਆਂ ਦੀ ਰੱਖਿਆ ਲਈ ਜੋ ਅਫਰੀਕਾ ਦੇ ਵਿੱਚ ਰਹਿ ਰਹੇ ਸਨ, ਜਿਹੜੇ ਪ੍ਰਵਾਸੀ ਭਾਰਤੀ ਸੀ, ਪ੍ਰਵਾਸੀ ਭਾਰਤੀਆਂ ਦੀ ਰੱਖਿਆ ਦੇ ਲਈ ਜੋ ਅਫਰੀਕਾ ਵਿੱਚ ਰਹਿ ਰਹੇ ਸਨ, ਉਹਨਾਂ ਵਾਸਤੇ ਕੰਮ ਕੀਤਾ ਗਿਆ ਨਿਊਜ਼ਪੇਪਰ ਬਣਾਉਣ ਦਾ ਤੇ ਨੇਟਾਲ ਇੰਡੀਅਨ ਕਾਂਗਰਸ ਸੰਸਥਾ ਬਣਾਉਣ ਦਾ। ਇੱਥੇ ਹੀ 1906 ਦੇ ਵਿੱਚ ਗਾਂਧੀ ਜੀ ਨੇ ਸੱਤਿਆਗ੍ਰਹਿ ਦਾ ਪ੍ਰਯੋਗ ਕਰ ਲਿਆ। ਸੱਤਿਆਗ੍ਰਹਿ ਦਾ ਮਤਲਬ ਹੁੰਦਾ ਟਰੁੱਥ, ਠੀਕ ਹੈ ਜੀ, ਸੱਤਿਆ ਦਾ ਮਤਲਬ ਟਰੁੱਥ, ਇਹਦਾ ਪ੍ਰਯੋਗ ਕਰਿਆ। ਅਫਰੀਕਾ ਵਿੱਚ ਅਧਿਆਦੇਸ਼ ਜਾਰੀ ਕੀਤਾ। ਅਧਿਆਦੇਸ਼ ਮਤਲਬ ਆਰਡੀਨੈਂਸ ਹਿੰਦੁਸਤਾਨੀਆਂ ਦੇ ਖਿਲਾਫ। ਉੱਥੇ ਜੋ ਪ੍ਰਵਾਸੀ ਸਨ, ਉਹਨਾਂ ਉੱਤੇ ਅਤਿਆਚਾਰ ਕਰਨ ਦੇ ਲਈ, ਜਿਸ ਨੂੰ ਗਾਂਧੀ ਜੀ ਨੇ ਸ਼ਾਂਤੀਪੂਰਨ ਜਲਾ ਦਿੱਤਾ ਸੀ। ਅਫਰੀਕਾ ਵਿੱਚ ਇੱਕ ਅਧਿਆਦੇਸ਼ ਜਾਰੀ ਕੀਤਾ ਹਿੰਦੁਸਤਾਨੀਆਂ ਦੇ ਖਿਲਾਫ। ਉੱਥੇ ਜਿਹੜੇ ਪ੍ਰਵਾਸੀ ਸਨ, ਉਹਨਾਂ ਉੱਤੇ ਅਤਿਆਚਾਰ ਕਰਨ ਦੇ ਲਈ, ਜਿਸ ਨੂੰ ਗਾਂਧੀ ਜੀ ਨੇ ਸ਼ਾਂਤੀਪੂਰਨ ਜਲਾ ਦਿੱਤਾ। ਸਰਕਾਰ ਨੂੰ ਵੀ ਝੁਕਣਾ ਪਿਆ, ਗਾਂਧੀ ਜੀ ਨੂੰ ਵੀ ਉਸੇ ਸੱਤਿਆਗ੍ਰਹਿ ਦੇ ਲਈ ਸਫਲਤਾ ਮਿਲੀ। ਕਿੱਥੇ? ਸਾਊਥ ਅਫਰੀਕਾ ਦੇ ਵਿੱਚ। ਸਾਊਥ ਅਫਰੀਕਾ ਵਿੱਚ ਦੋ ਆਸ਼ਰਮਾਂ ਦੀ ਫਿਰ ਗਾਂਧੀ ਨੇ ਸਥਾਪਨਾ ਕੀਤੀ। ਗਾਂਧੀ ਜੀ ਦੇ ਦੋਸਤ ਰੁਸਤਮ ਦੀ ਮਦਦ ਦੇ ਨਾਲ ਕੀਤੀ। ਸਾਊਥ ਅਫਰੀਕਾ ਦੇ ਵਿੱਚ ਜਗ੍ਹਾ ਹੈ ਕਿ ਡਰਬਨ, ਡਰਬਨ ਦੇ ਨਿਕਟ ਇੱਕ ਫਾਰਮ, ਮਤਲਬ ਇੱਕ ਆਸ਼ਰਮ ਦੀ ਸਥਾਪਨਾ ਕੀਤੀ, ਜਿਹਦਾ ਨਾਮ ਫਿਨਿਕਸ ਫਾਰਮ ਸੀ। ਠੀਕ ਹੈ, ਸਾਊਥ ਅਫਰੀਕਾ ਦੇ ਵਿੱਚ ਡਰਬਨ ਦੇ ਨੇੜੇ ਇੱਕ ਆਸ਼ਰਮ ਦੀ ਸਥਾਪਨਾ ਕੀਤੀ ਸੀ। ਡਰਬਨ ਦੇ ਨੇੜੇ ਨਿਕਟ ਜਿਹੜਾ ਆਸ਼ਰਮ ਬਣਾਇਆ ਸੀ, ਫਿਨਿਕਸ ਫਾਰਮ ਸੀ। ਫਿਰ ਇੱਕ ਟੋਲਸਟੋਏ ਆਸ਼ਰਮ ਦੀ ਸਥਾਪਨਾ ਕੀਤੀ। ਇਹ ਕੋਲਨਾਬਕ ਨੇ, ਜੋ ਇਹਨਾਂ ਦੇ ਮਿੱਤਰ ਦੇ ਮਿੱਤਰ ਸਨ, ਟੋਲਸਟਾਏ ਆਸ਼ਰਮ ਦੀ ਸਥਾਪਨਾ ਦੇ ਵਿੱਚ ਇਹਨੇ ਮਦਦ ਕੀਤੀ ਸੀ। ਠੀਕ ਹੈ, ਕੋਲਨਾਬਕ ਗਾਂਧੀ ਜੀ ਦਾ ਇੱਕ ਦੋਸਤ ਸੀਗਾ, ਇੱਕ ਤਾਂ ਰੁਸਤਮ ਹੋ ਗਿਆ, ਇੱਕ ਸੀਗਾ ਕੋਲਨਾਬਕ। ਇਹਨੇ ਟੋਲਸਟਾਏ ਆਸ਼ਰਮ ਬਣਾਉਣ ਦੀ ਗਾਂਧੀ ਜੀ ਦੀ ਮਦਦ ਕੀਤੀ ਤੇ ਬਹੁਤ ਸਾਰਾ ਧਨ ਵੀ ਦਿੱਤਾ ਸੀ। ਇਹ ਆਸ਼ਰਮ ਜੋਨਸਨਬਰਗ ਦੇ ਵਿੱਚ ਹੈ, ਇਹ ਵੀ ਸਾਊਥ ਅਫਰੀਕਾ ਦੇ ਵਿੱਚ ਹੀ ਹੈ। ਇੱਕ ਡਰਬਨ ਦੇ ਵਿੱਚ ਸਾਊਥ ਅਫਰੀਕਾ ਦੇ ਵਿੱਚ ਫਿਨਿਕਸ, ਤੇ ਜਿਹੜਾ ਦੂਜਾ ਸੀ ਸਾਊਥ ਅਫਰੀਕਾ ਦੇ ਵਿੱਚ ਜੋਨਸਨਬਰਗ। ਦੋਵੇਂ ਆਸ਼ਰਮ ਨੇਟਾਲ ਸਾਊਥ ਅਫਰੀਕਾ ਦੇ ਵਿੱਚ ਸਥਾਪਿਤ ਕੀਤੇ। ਪ੍ਰਵਾਸੀ ਭਾਰਤੀਆਂ ਲਈ ਜਿੱਥੇ ਕੰਮਾਂ ਨੂੰ ਗਤੀ ਦਿੱਤੀ ਜਾਂਦੀ ਹੈ। ਦੋਵੇਂ ਦੇ ਦੋਵੇਂ ਆਸ਼ਰਮ ਨੇਟਾਲ ਵਿੱਚ ਸਥਾਪਿਤ ਕੀਤੇ ਗਏ, ਮਤਲਬ ਸਾਊਥ ਅਫਰੀਕਾ ਵਿੱਚ ਸਥਾਪਿਤ ਕੀਤੇ। ਪ੍ਰਵਾਸੀ ਭਾਰਤੀਆਂ ਲਈ ਜਿੱਥੇ ਕੰਮਾਂ ਨੂੰ ਗਤੀ ਦਿੱਤੀ ਜਾਂਦੀ ਹੈ। 1915 ਦੇ ਵਿੱਚ ਗਾਂਧੀ ਜੀ ਭਾਰਤ ਵਾਪਸ ਆਏ।
1915 ਵਿੱਚ ਕੀ ਹੋਇਆ? ਗਾਂਧੀ ਜੀ ਭਾਰਤ ਵਾਪਿਸ ਆ ਗਏ। ਜੀਵਨ ਲਾਲ ਬੈਰਿਸਟਰ ਦੇ ਘਰ ਦੇ ਵਿੱਚ ਗਾਂਧੀ ਜੀ ਕਿਰਾਏ ਤੇ ਰਹਿੰਦੇ ਸੀ Ahmedabad ਦੇ ਵਿੱਚ। ਫਿਰ 25 ਫਰਵਰੀ, ਸੌਰੀ, 25 ਮਈ 1915 ਨੂੰ ਇੱਕ ਆਸ਼ਰਮ ਦੀ ਸਥਾਪਨਾ ਕੀਤੀ, ਜਿਹਨੂੰ ਸੱਤਿਆਗ੍ਰਹਿ ਆਸ਼ਰਮ ਕਿਹਾ ਜਾਂਦਾ ਹੈ। Ahmedabad ਵਿੱਚ ਇੱਕ ਜਗ੍ਹਾ ਹੈ ਕੋਚਰਨ, ਉੱਥੇ ਜੀਵਨ ਲਾਲ ਬੈਰਿਸਟਰ ਦੇ ਘਰ ਕਿਰਾਏ ਤੇ ਰਹਿੰਦੇ ਸੀ ਗਾਂਧੀ ਜੀ। ਪਰ ਉੱਥੇ ਉਸੇ ਸਮੇਂ ਪਲੇਗ ਫੈਲੀ ਹੋਈ ਸੀ, ਇਸ ਲਈ ਉਹਨਾਂ ਨੇ ਇਹ ਆਸ਼ਰਮ ਸਾਬਰਮਤੀ ਦੇ ਤੱਟ ਤੇ ਲੈ ਕੇ ਜਾਣਾ ਪਿਆ ਤੇ ਉੱਥੇ ਇਹ ਸੱਤਿਆਗ੍ਰਹਿ ਆਸ਼ਰਮ ਸਥਾਪਿਤ ਕਰ ਦਿੰਦੇ ਹਨ ਤੇ ਇਹ ਸੱਤਿਆਗ੍ਰਹਿ ਆਸ਼ਰਮ ਸਾਬਰਮਤੀ ਆਸ਼ਰਮ ਕਿਹਾ ਜਾਣ ਲੱਗਿਆ। ਗਾਂਧੀ ਜੀ ਨੇ ਸੱਤਿਆਗ੍ਰਹਿ ਦੀ ਪ੍ਰੇਰਣਾ ਅਮਰੀਕਾ ਦੇ ਵਿਅਕਤੀ ਹੈਨਰੀ ਡੇਵਿਡ ਥੋਰੋ ਤੋਂ ਪ੍ਰਾਪਤ ਕੀਤੀ। ਠੀਕ ਹੈ, ਇੱਕ ਵਾਰੀ ਸਕਰੀਨ ਦੀ ਤਰਫ ਵਧਦੇ ਆ, ਉਸ ਤੋਂ ਬਾਅਦ ਦੁਬਾਰਾ ਫਿਰ ਅੱਗੇ ਦੇਖਦੇ ਹਾਂ ਕੀ ਬਣਦਾ ਹੈ। ਮਹਾਤਮਾ ਗਾਂਧੀ ਦਾ ਜਨਮ ਗੁਜਰਾਤ ਪੋਰਬੰਦਰ ਵਿੱਚ ਹੋਇਆ, 2 ਅਕਤੂਬਰ 1869 69 ਦੇ ਵਿੱਚ ਹੋਇਆ। ਠੀਕ ਹੈ, ਪੂਰਾ ਨਾਮ ਮੋਹਨਦਾਸ ਕਰਮਚੰਦ ਗਾਂਧੀ ਸੀ। ਪਿਤਾ ਦਾ ਨਾਮ ਕਰਮਚੰਦ ਗਾਂਧੀ ਜੀ ਪੋਰਬੰਦਰ ਦੀਵਾਨ ਦਾ ਕੰਮ ਕਰਦੇ ਸੀ। ਮਾਤਾ ਦਾ ਨਾਮ ਪੁਤਲੀ ਬਾਈ ਸੀ। ਧਾਰਮਿਕ ਵਿਚਾਰਾਂ ਵਾਲੇ ਸੀ। ਹਰੀਸ਼ ਚੰਦਰ ਦੀਆਂ ਕਹਾਣੀਆਂ ਮਹਾਤਮਾ ਗਾਂਧੀ ਨੂੰ ਸੁਣਾਉਂਦੇ ਰਹਿੰਦੇ ਸੀ। ਅਹਿੰਸਾ ਦੇ ਬੀਜ ਇਹਨਾਂ ਨੇ ਬੋਏ ਸੀ ਮਹਾਤਮਾ ਗਾਂਧੀ ਦੇ ਵਿੱਚ ਤੇ ਮਹਾਤਮਾ ਗਾਂਧੀ ਨੇ ਪੂਰੇ ਦੇਸ਼ ਨੂੰ ਆਜ਼ਾਦੀ ਦਿਵਾਉਣ ਵਾਸਤੇ ਪੂਰਾ ਯੋਗਦਾਨ ਪਾਇਆ। ਕਸਤੂਰਬਾ ਦੇ ਨਾਲ ਇਹਨਾਂ ਦਾ 13 ਸਾਲ ਦੀ ਉਮਰ ਦੇ ਵਿੱਚ ਵਿਆਹ ਹੋ ਗਿਆ ਤੇ 1994 ਦੇ ਵਿੱਚ ਇਹਨਾਂ ਦੀ ਪਤਨੀ ਦੀ ਮੌਤ ਹੋ ਗਈ ਸੀ ਪੂਨਾ ਜੇਲ੍ਹ ਦੇ ਵਿੱਚ। ਠੀਕ ਹੈ ਜੀ, ਪੂਨਾ ਜੇਲ੍ਹ ਦੇ ਵਿੱਚ। 1944 ਹੋਏਗਾ ਇੱਥੇ ਰਜੇ, ਮਿਸਟੇਕ ਹੈ, 1944। ਠੀਕ ਹੈ, 1944 ਦੇ ਵਿੱਚ, 94 ਨਹੀਂ, 1944 ਦੇ ਵਿੱਚ। ਠੀਕ ਹੈ, 1944 ਦੇ ਵਿੱਚ ਪੂਨਾ ਜੇਲ੍ਹ ਦੇ ਵਿੱਚ ਮੌਤ ਹੋ ਗਈ ਸੀ। 1944, written by any mistake. Gandhi ji ਨੂੰ ਰਾਸ਼ਟਰਪਿਤਾ ਸੁਭਾਸ਼ ਚੰਦਰ ਬੋਸ ਨੇ ਸਿੰਗਾਪੁਰ ਦੇ ਵਿੱਚ ਕਿਹਾ ਸੀ। ਗਾਂਧੀ ਜੀ ਨੂੰ ਰਾਸ਼ਟਰਪਿਤਾ ਸੁਭਾਸ਼ ਚੰਦਰ ਬੋਸ ਨੇ ਕਿਹਾ, ਸਿੰਗਾਪੁਰ ਦੇ ਵਿੱਚ ਕਿਹਾ। ਬਾਪੂ ਸਰੋਜਨੀ ਨਾਇਡੂ ਨੇ ਕਿਹਾ। ਮਲੰਗ ਬਾਬਾ ਉੱਤਰੀ ਪੱਛਮੀ ਸੀਮਾ ਤੇ ਖਾਨ ਅਬਦੁਲ ਗਫਾਰ ਖਾਨ ਦੁਆਰਾ ਕਿਹਾ ਗਿਆ। ਦੇਸ਼ ਧਰੋਹੀ ਫਕੀਰ ਇੰਗਲੈਂਡ ਦੇ ਪ੍ਰਧਾਨ ਮੰਤਰੀ ਵਿੰਸਟਨ ਚਰਚਿਲ ਦੁਆਰਾ ਕਿਹਾ ਗਿਆ। ਅਰਧ ਨੰਗਾ ਫਰੀਕ ਫਰੈਂਕ ਮੋਰੇਸ ਦੁਆਰਾ ਕਿਹਾ। ਡੂ ਔਰ ਡਾਈ ਮੰਤਰ ਗਾਂਧੀ ਜੀ ਨੇ ਦਿੱਤਾ। ਭਾਰਤੀ ਰਾਜਨੀਤੀ ਦਾ ਬੱਚਾ ਐਨੀ ਬੈਸੈਂਟ ਦੁਆਰਾ ਕਿਹਾ। ਸਿੱਖਿਆ 1888 ਵਿੱਚ ਇੰਗਲੈਂਡ ਦੇ ਵਿੱਚ ਵਕਾਲਤ ਦੀ ਪੜ੍ਹਾਈ ਕਰਨ ਗਏ। 1891 ਦੇ ਵਿੱਚ ਬੈਰਿਸਟਰ ਬਣ ਕੇ ਭਾਰਤ ਆ ਗਏ। ਠੀਕ ਹੈ ਜੀ, ਵਕਾਲਤ ਦੇ ਅੰਤਰਗਤ ਗਾਂਧੀ ਜੀ ਨੂੰ ਭਾਰਤ ਜਾਣਾ ਪਿਆ ਤੇ ਇੱਕ ਮੁਸਲਿਮ ਵਿਅਕਤੀ ਸੀ ਜਿਹਦਾ ਨਾਮ ਅਬਦੁੱਲਾ ਸੀ, ਉਹਦੇ ਕੇਸ ਦੀ ਪੈਰਵਾਈ ਕਰਨ ਵਾਸਤੇ ਗਾਂਧੀ ਜੀ ਨੂੰ ਅਫਰੀਕਾ ਜਾਣਾ ਪਿਆ। ਅਫਰੀਕਾ ਦੇ ਵਿੱਚ ਜਗ੍ਹਾ ਨੇਟਾਲ, ਉੱਥੇ 1893 ਵਿੱਚ ਅਫਰੀਕਾ ਚਲੇ ਗਏ। ਅਫਰੀਕਾ ਵਿੱਚ ਜੋ ਭਾਰਤੀ ਸਨ, ਉਹਨਾਂ ਉੱਤੇ ਸਰਕਾਰ ਦੇ ਦੁਆਰਾ ਅਤਿਆਚਾਰ ਕੀਤੇ ਜਾਂਦੇ ਸੀ। ਠੀਕ ਹੈ, ਤੇ ਉਸ ਅਤਿਆਚਾਰ ਦੇ ਵਿਰੋਧ ਵਿੱਚ ਗਾਂਧੀ ਨੇ ਸੱਤਿਆਚਾਰ ਦਾ ਪ੍ਰਯੋਗ ਕੀਤਾ। 1894 ਦੇ ਵਿੱਚ ਨੇਟਾਲ ਇੰਡੀਅਨ ਕਾਂਗਰਸ ਦੀ ਸਥਾਪਨਾ ਗਾਂਧੀ ਜੀ ਨੇ ਕੀਤੀ। ਇੱਕ ਸੰਸਥਾ ਸੀ। ਇਹ ਸੰਸਥਾ ਜੋ ਹਿੰਦੁਸਤਾਨੀਆਂ ਦੇ ਅਤਿਆਚਾਰ ਹੋ ਰਹੇ ਸਨ, ਉਸ ਦਾ ਵਿਰੋਧ ਕਰੇਗੀ।
ਸੰਸਥਾ ਦੇ ਤਹਿਤ ਗਾਂਧੀ ਜੀ ਨੇ ਇੱਕ ਪੱਤਰ ਕੱਢਿਆ, ਇੰਡੀਅਨ ਓਪੀਨੀਅਨ, ਠੀਕ ਹੈ ਜੀ, ਸਾਊਥ ਅਫਰੀਕਾ ਦੇ ਵਿੱਚ ਕੱਢਿਆ ਸੀ, ਜਿਸ ਦੇ ਵਿੱਚ ਜੋ ਹਿੰਦੂ ਸੀ, ਠੀਕ ਹੈ, ਜਿਸ ਦੇ ਵਿੱਚ ਜੋ ਹਿੰਦੂਆਂ ਤੇ ਅਤਿਆਚਾਰ ਹੋ ਰਹੇ ਸੀ, ਉਹਨਾਂ ਦੇ ਖਿਲਾਫ ਜਨਮਤ ਜਾਗਰਿਤ ਕਰਨਾ। ਇਸ ਦੇ ਓਪੀਨੀਅਨ, ਇੱਕ ਮਿੰਟ, ਇਸ ਦੇ ਲਈ ਇੰਡੀਅਨ ਓਪੀਨੀਅਨ ਨਾਮ ਪੱਤਰਿਕਾ ਤੇ ਨੇਟਾਲ ਇੰਡੀਅਨ ਕਾਂਗਰਸ ਸਥਾਪਨਾ ਦੀ ਸੰਸਥਾ ਦੀ ਸਥਾਪਨਾ ਕੀਤੀ। ਪ੍ਰਵਾਸੀ ਭਾਰਤੀਆਂ ਦੀ ਰੱਖਿਆ ਦੇ ਲਈ ਜੋ ਅਫਰੀਕਾ ਦੇ ਵਿੱਚ ਰਹਿ ਗਏ ਸਨ, ਉਹਨਾਂ ਵਾਸਤੇ ਇਹ ਕੰਮ ਕੀਤਾ ਗਿਆ, ਨਿਊਜ਼ਪੇਪਰ ਬਣਾਉਣ ਦਾ, ਨੇਟਾਲ ਇੰਡੀਅਨ ਕਾਂਗਰਸ ਸੰਸਥਾ ਬਣਾਉਣ ਦਾ। 1906 ਦੇ ਵਿੱਚ ਗਾਂਧੀ ਜੀ ਨੇ ਸੱਤਿਆਗ੍ਰਹਿ ਦਾ ਪ੍ਰਯੋਗ ਕਰਕੇ ਅਫਰੀਕਾ ਵਿੱਚ ਅਧਿਆਦੇਸ਼ ਜਾਰੀ ਕੀਤਾ। ਉੱਥੇ ਜੋ ਪ੍ਰਵਾਸੀ ਸੀ, ਅਤਿਆਚਾਰ ਕਰਨ ਦੇ ਲਈ, ਜਿਸ ਨੂੰ ਗਾਂਧੀ ਜੀ ਨੇ ਸ਼ਾਂਤੀਪੂਰਨ ਜਲਾ ਦਿੱਤਾ ਸੀ ਤੇ ਸਰਕਾਰ ਨੂੰ ਵੀ ਝੁਕਣਾ ਪਿਆ। ਗਾਂਧੀ ਜੀ ਨੂੰ ਵੀ ਸੱਤਿਆਗ੍ਰਹਿ ਦੇ ਲਈ ਸਫਲਤਾ ਮਿਲੀ ਸਾਊਥ ਅਫਰੀਕਾ ਦੇ। ਸਾਊਥ ਅਫਰੀਕਾ ਵਿੱਚ ਦੋ ਆਸ਼ਰਮਾਂ ਦੀ ਸਥਾਪਨਾ ਕੀਤੀ ਗਈ ਗਾਂਧੀ ਜੀ ਦੇ ਦੋਸਤ ਰੁਸਤਮ ਦੀ ਮਦਦ ਦੇ ਨਾਲ। ਡਰਬਨ ਦੇ ਵਿੱਚ ਉਹਨਾਂ ਨੇ ਇੱਕ ਆਸ਼ਰਮ ਦੀ ਸਥਾਪਨਾ ਕੀਤੀ ਸਾਊਥ ਅਫਰੀਕਾ ਦੇ ਵਿੱਚ, ਜਿਹਦਾ ਨਾਮ ਫਿਨਿਕਸ ਸੀ। ਦੂਜਾ ਆਸ਼ਰਮ ਸੀ ਟੋਲਸਟੋਏ ਆਸ਼ਰਮ, ਠੀਕ ਹੈ, ਇਹਦੀ ਸਥਾਪਨਾ ਕੀਤੀ। ਕੋਲਨਾਵਕ ਨੇ, ਜੋ ਇਹਨਾਂ ਦੇ ਮਿੱਤਰ ਸਨ, ਟੋਲਸਟੋਏ ਦੇ ਆਸ਼ਰਮ ਦੀ ਸਥਾਪਨਾ ਵਿੱਚ ਮਦਦ ਕੀਤੀ ਤੇ ਬਹੁਤ ਸਾਰਾ ਧਨ ਦਿੱਤਾ। ਇਹ ਆਸ਼ਰਮ ਜੋਨਸਨਬਰਗ ਦੇ ਵਿੱਚ ਹੈ, ਇਹ ਵੀ ਸਾਊਥ ਅਫਰੀਕਾ ਵਿੱਚ ਹੈ। ਦੋਵੇਂ ਆਸ਼ਰਮ ਨੇਟਾਲ ਸਾਊਥ ਅਫਰੀਕਾ ਦੇ ਵਿੱਚ ਸਥਾਪਿਤ ਕੀਤੇ ਗਏ ਪ੍ਰਵਾਸੀ ਭਾਰਤੀਆਂ ਲਈ, ਜਿੱਥੇ ਕੰਮ ਨੂੰ ਗਤੀ ਦਿੱਤੀ ਜਾਂਦੀ ਹੈ। 1915 ਵਿੱਚ ਗਾਂਧੀ ਜੀ ਭਾਰਤ ਵਾਪਸ ਆ ਗਏ। ਜੀਵਨ ਲਾਲ ਬੈਰਿਸਟਰ ਦੇ ਘਰ ਵਿੱਚ ਗਾਂਧੀ ਜੀ ਕਿਰਾਏ ਤੇ ਰਹਿੰਦੇ ਸੀ Ahmedabad. ਫਿਰ 25 ਮਈ 1915 ਨੂੰ ਇੱਕ ਆਸ਼ਰਮ ਦੀ ਸਥਾਪਨਾ ਕੀਤੀ, ਜਿਹਨੂੰ ਸੱਤਿਆਗ੍ਰਹਿ ਆਸ਼ਰਮ ਕਿਹਾ ਜਾਂਦਾ ਹੈ। Ahmedabad ਵਿੱਚ ਇੱਕ ਜਗ੍ਹਾ ਹੈ ਕੋਚਰਨ, ਉੱਥੇ ਜੀਵਨ ਲਾਲ ਬੈਰਿਸਟਰ ਦੇ ਘਰ ਵਿੱਚ ਇਹ ਕਿਰਾਏ ਤੇ ਰਹਿੰਦੇ ਸੀ। ਕੌਣ? ਗਾਂਧੀ ਜੀ। ਪਰ ਉਸੇ ਸਮੇਂ ਪਲੇਗ ਫੈਲ ਗਈ ਸੀ, ਇਸੇ ਲਈ ਇਹਨਾਂ ਨੂੰ ਆਸ਼ਰਮ ਸਾਬਰਮਤੀ ਦੇ ਤੱਟ ਤੇ ਲੈ ਕੇ ਜਾਣਾ ਪਿਆ ਤੇ ਇਹ ਸੱਤਿਆਗ੍ਰਹਿ ਆਸ਼ਰਮ ਸਥਾਪਿਤ ਕਰ ਦਿੰਦੇ ਹਨ ਤੇ ਸੱਤਿਆਗ੍ਰਹਿ ਆਸ਼ਰਮ ਸਾਬਰਮਤੀ ਆਸ਼ਰਮ ਕਿਹਾ ਜਾਣ ਲੱਗ ਪਿਆ। ਗਾਂਧੀ ਜੀ ਨੇ ਸੱਤਿਆਗ੍ਰਹਿ ਦੀ ਪ੍ਰੇਰਣਾ ਅਮਰੀਕਾ ਦੇ ਵਿਅਕਤੀ ਹੈਨਰੀ ਡੇਵਿਡ ਥੋਰੋ ਤੋਂ ਪ੍ਰਾਪਤ ਕੀਤੀ ਸੀ, ਠੀਕ ਹੈ ਜੀ। ਹੈਨਰੀ ਡੇਵਿਡ ਥੋਰੋ ਇੱਕ ਨਿਬੰਧਕਾਰ ਸੀ। ਹੁਣ ਮੈਂ ਫਿਰ ਆਪਣੀ ਤਰਫ ਤੋਂ ਬੋਲਣੀ ਆ, ਸਕਰੀਨ ਤੋਂ ਦੁਬਾਰਾ ਵੇਖਾਂਗੀ, ਹੁਣ ਮੇਰੀ ਗੱਲ ਸੁਣਨੀ ਹੈ। ਅਮਰੀਕਾ ਦੇ ਸੀਗੇ ਜਿਹੜੇ ਹੈਨਰੀ ਡੇਵਿਡ ਥੋਰੋ, ਇਹਨਾਂ ਦੁਆਰਾ ਇੱਕ ਬੁੱਕ ਵੀ ਲਿਖੀ ਗਈ ਸੀ ਜਿਹਦਾ ਨਾਮ ਸੀ ਸਿਵਲ ਡਿਸਓਬੀਡੀਐਂਸ। ਸਿਵਲ ਡਿਸਓਬੀਡੀਐਂਸ ਬਾਰੇ ਇਹਨਾਂ ਨੇ ਦੱਸਿਆ ਸੀ। ਸੱਤਿਆਗ੍ਰਹਿ ਪ੍ਰਯੋਗ ਕਰਨ ਦੀ ਸਿੱਖਿਆ ਗਾਂਧੀ ਜੀ ਨੇ ਹੈਨਰੀ ਡੇਵਿਡ ਥੋਰੋ ਤੋਂ ਲਈ ਸੀ। ਇਸ ਤੋਂ ਇਲਾਵਾ ਇੱਕ ਅੰਗਰੇਜ਼ ਰਸਕਿਨ ਤੋਂ ਵੀ ਗਾਂਧੀ ਜੀ ਨੂੰ ਪ੍ਰੇਰਣਾ ਮਿਲੀ, ਠੀਕ ਹੈ। ਇਸ ਤੋਂ ਇਲਾਵਾ ਇੱਕ ਅੰਗਰੇਜ਼ ਰਸਕਿਨ ਤੋਂ ਵੀ ਗਾਂਧੀ ਜੀ ਨੂੰ ਪ੍ਰੇਰਣਾ ਮਿਲੀ। ਨੈਕਸਟ, ਅਗਲੀ ਗੱਲ ਤੁਸੀਂ ਕਿਹੜੀ ਯਾਦ ਰੱਖਣੀ ਹੈ? ਭਾਰਤ ਦੇ ਵਿੱਚ 1915 ਵਿੱਚ ਗਾਂਧੀ ਜੀ ਨੇ ਇੱਕ ਵਿਅਕਤੀ ਤੋਂ ਸਿੱਖਿਆ ਪ੍ਰਾਪਤ ਕਰਦੇ ਹੈ, ਉਹਨੂੰ ਆਪਦਾ ਰਾਜਨੀਤਿਕ ਗੁਰੂ ਬਣਾ ਲੈਂਦੇ ਆ। ਉਹਨਾਂ ਦਾ ਨਾਮ ਹੈ ਗੋਪਾਲ ਕ੍ਰਿਸ਼ਨ ਗੋਖਲੇ। ਗਾਂਧੀ ਜੀ ਦੇ ਰਾਜਨੀਤਿਕ ਗੁਰੂ ਕੌਣ ਸੀਗੇ? ਗੋਪਾਲ ਕ੍ਰਿਸ਼ਨ ਗੋਖਲੇ, ਕਿਉਂਕਿ ਉਹਨਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੇ ਆ। ਇੱਥੇ ਭਾਰਤ ਦੇ ਵਿੱਚ ਪਹਿਲਾ ਵਿਸ਼ਵ ਯੁੱਧ ਚੱਲ ਰਿਹਾ ਸੀ ਤੇ ਅੰਗਰੇਜ਼ਾਂ ਦੀ ਸਰਕਾਰ ਦੀ ਸਹਾਇਤਾ ਕਰਦੇ ਸੀ ਗਾਂਧੀ ਜੀ, ਠੀਕ ਹੈ ਜੀ। ਜਦੋਂ ਫਸਟ ਵਰਲਡ ਵਾਰ ਸੀ, ਗਾਂਧੀ ਨੇ ਤਾਂ ਪਹਿਲੇ ਵਿਸ਼ਵ ਯੁੱਧ ਵਿੱਚ ਅੰਗਰੇਜ਼ਾਂ ਦਾ ਸਾਥ ਦਿੱਤਾ ਸੀ, ਠੀਕ ਹੈ। ਤੇ ਇਹਨਾਂ ਨੇ ਬਹੁਤ ਸਾਰੇ ਭਾਰਤੀਆਂ ਨੂੰ ਵੀ ਪ੍ਰੇਰਿਤ ਕੀਤਾ ਸੀ ਕਿ ਆਪਾਂ ਅੰਗਰੇਜ਼ਾਂ ਦਾ ਸਾਥ ਦਿੰਨੇ ਆ ਤੇ ਅੰਗਰੇਜ਼ ਆਪਾਂ ਨੂੰ ਆਜ਼ਾਦ ਕਰ ਦੇਣਗੇ।
ਇਸੇ ਕਾਰਨ ਸਰਕਾਰ ਗਾਂਧੀ ਜੀ ਤੋਂ ਬਹੁਤ ਪ੍ਰਭਾਵਿਤ ਹੁੰਦੀ ਹੈ ਤੇ ਗਾਂਧੀ ਜੀ ਨੂੰ ਇੱਕ ਉਪਾਧੀ ਪ੍ਰਦਾਨ ਕਰ ਦਿੰਦੀ, ਕੇਸਰੇ ਹਿੰਦੀ। ਤੇ ਜਦੋਂ ਗਾਂਧੀ ਅੰਗਰੇਜ਼ਾਂ ਦਾ ਸਾਥ ਦਿੰਦੇ ਆ, ਅੰਗਰੇਜ਼ ਬੜੇ ਖੁਸ਼ ਹੋ ਜਾਂਦੇ ਆ। ਗਾਂਧੀ ਨੂੰ ਕਹਿੰਦੇ, ਲੈ ਵਾਹ ਬਈ, ਤੂੰ ਤਾਂ ਕੇਸਰੇ ਹਿੰਦ ਹੈ। ਕੇਸਰੇ ਹਿੰਦ ਦੀ ਉਪਾਧੀ ਅੰਗਰੇਜ਼ਾਂ ਨੇ ਗਾਂਧੀ ਜੀ ਨੂੰ ਇਸ ਲਈ ਦਿੱਤੀ ਸੀ ਕਿਉਂਕਿ ਪਹਿਲੇ ਵਿਸ਼ਵ ਯੁੱਧ ਦੇ ਵਿੱਚ, ਫਸਟ ਵਰਲਡ ਵਾਰ ਦੇ ਵਿੱਚ ਬਹੁਤ ਸਾਰੇ ਭਾਰਤੀਆਂ ਦੀ ਮਦਦ ਕਰਨ ਵਾਸਤੇ ਪ੍ਰੇਰਿਤ ਕੀਤੇ ਸੀ। ਭਾਰਤੀ ਸੈਨਾ ਭਰਤੀ ਕਰਨ ਵਾਲਾ ਸਾਰਜੈਂਟ ਵੀ ਕਿਹਾ ਗਿਆ ਕਿਸ ਨੂੰ? ਗਾਂਧੀ ਜੀ ਨੂੰ। ਹੁਣ ਸਕਰੀਨ ਦੀ ਤਰਫ ਤੇ ਤੁਸੀਂ ਦੇਖਣਾ ਹੈ, ਠੀਕ ਹੈ। ਹੈਨਰੀ ਡੇਵਿਡ ਥੋਰੋ ਨਿਬੰਧਕਾਰ ਸਨ ਅਮਰੀਕਾ ਦੇ। ਹੈਨਰੀ ਡੇਵਿਡ ਥੋਰੋ ਦੇ ਦੁਆਰਾ ਇੱਕ ਕਿਤਾਬ ਲਿਖੀ ਗਈ ਸੀ ਜਿਹਦਾ ਨਾਮ ਸੀ ਸਿਵਲ ਡਿਸਓਬੀਡੀਐਂਸ। ਸੱਤਿਆਗ੍ਰਹਿ ਪ੍ਰਯੋਗ ਕਰਨ ਦੀ ਜਿਹੜੀ ਸਿੱਖਿਆ ਗਾਂਧੀ ਜੀ ਨੇ ਹੈਨਰੀ ਡੇਵਿਡ ਥੋਰੋ ਤੋਂ ਲਈ। ਇਸ ਤੋਂ ਇਲਾਵਾ ਇੱਕ ਅੰਗਰੇਜ਼ੀ ਰਸਕਿਨ ਤੋਂ ਵੀ ਗਾਂਧੀ ਜੀ ਨੂੰ ਪ੍ਰੇਰਣਾ ਮਿਲੀ। ਭਾਰਤ ਦੇ ਵਿੱਚ 1915 ਵਿੱਚ ਗਾਂਧੀ ਜੀ ਇੱਕ ਵਿਅਕਤੀ ਤੋਂ ਸਿੱਖਿਆ ਪ੍ਰਾਪਤ ਕਰਦੇ ਹਨ, ਉਹਨੂੰ ਆਪਦਾ ਰਾਜਨੀਤਿਕ ਗੁਰੂ ਬਣਾ ਲੈਂਦੇ ਹਨ, ਗੋਪਾਲ ਕ੍ਰਿਸ਼ਨ ਗੋਖਲੇ। ਗਾਂਧੀ ਜੀ ਦੇ ਰਾਜਨੀਤਿਕ ਗੁਰੂ ਗੋਪਾਲ ਕ੍ਰਿਸ਼ਨ ਗੋਖਲੇ ਸੀ ਕਿਉਂਕਿ ਉਹਨਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੇ ਸਨ। ਇੱਥੇ ਭਾਰਤ ਦੇ ਵਿੱਚ ਪਹਿਲਾ ਵਿਸ਼ਵ ਯੁੱਧ ਚੱਲ ਰਿਹਾ ਸੀ। ਅੰਗਰੇਜ਼ਾਂ ਦੀ ਸਰਕਾਰ ਦੀ ਮਦਦ, ਜਿਹੜੇ ਗਾਂਧੀ ਸੀ ਉਹ ਅੰਗਰੇਜ਼ ਸਰਕਾਰ ਦੀ ਇਹਨਾਂ ਨੇ ਮਦਦ ਕਰੀ। ਇਸ ਵਿਸ਼ਵ ਯੁੱਧ ਵਿੱਚ ਗਾਂਧੀ ਜੀ ਬਹੁਤ ਸਾਰੇ ਭਾਰਤੀਆਂ ਨੂੰ ਪ੍ਰੇਰਿਤ ਕਰਦੇ ਆ ਕਿ ਆਪਾਂ ਅੰਗਰੇਜ਼ਾਂ ਦੀ ਸਹਾਇਤਾ ਕਰਦੇ ਆ। ਬਹੁਤ ਸਾਰੇ ਭਾਰਤੀ ਪ੍ਰੇਰਿਤ ਹੋ ਵੀ ਜਾਂਦੇ ਆ। ਇਸੇ ਕਾਰਨ ਸਰਕਾਰ ਗਾਂਧੀ ਜੀ ਤੋਂ ਬਹੁਤ ਹੀ ਪ੍ਰਭਾਵਿਤ ਹੁੰਦੀ ਹੈ ਤੇ ਗਾਂਧੀ ਜੀ ਨੂੰ ਇੱਕ ਉਪਾਧੀ ਦੇ ਦਿੰਦੀ ਹੈ ਕਿ ਕੇਸਰੇ ਹਿੰਦ। ਕੇਸਰੇ ਹਿੰਦ ਦੀ ਉਪਾਧੀ ਅੰਗਰੇਜ਼ਾਂ ਨੇ ਗਾਂਧੀ ਜੀ ਨੂੰ ਇਸ ਲਈ ਦਿੱਤੀ ਸੀ ਕਿਉਂਕਿ ਪਹਿਲੇ ਵਿਸ਼ਵ ਯੁੱਧ ਦੇ ਵਿੱਚ, ਫਸਟ ਵਰਲਡ ਵਾਰ ਦੇ ਵਿੱਚ ਬਹੁਤ ਸਾਰੇ ਭਾਰਤੀਆਂ ਦੀ ਮਦਦ ਕਰਨ ਵਾਸਤੇ ਪ੍ਰੇਰਿਤ ਕਰਦੇ ਸੀ। ਭਾਰਤੀ ਸੈਨਾ ਭਰਤੀ ਕਰਨ ਵਾਲਾ ਸਾਰਜੈਂਟ ਵੀ ਕਿਹਨੂੰ ਕਿਹਾ ਜਾਂਦਾ ਹੈ? ਗਾਂਧੀ ਜੀ ਨੂੰ ਕਿਹਾ ਜਾਂਦਾ। ਉਸ ਤੋਂ ਬਾਅਦ ਗਾਂਧੀ ਜੀ ਦੇ ਕੰਮ ਬਿਨਾਂ ਸਕਰੀਨ ਤੋਂ ਇੱਕ ਤਰਫ, ਇੱਕ ਵਾਰੀ ਮੈਂ ਆਪਣੀ ਤਰਫ ਤੋਂ ਬੋਲ ਰਹੀ ਹਾਂ। ਚੰਪਾਰਨ ਸੱਤਿਆਗ੍ਰਹਿ ਸਭ ਤੋਂ ਪਹਿਲਾਂ ਜਿਹੜਾ ਸੱਤਿਆਗ੍ਰਹਿ ਹੈ ਨਾ, ਸੱਤਿਆਗ੍ਰਹਿ ਦਾ ਪ੍ਰਯੋਗ ਕੀਤਾ ਸੀ 1917 ਦੇ ਵਿੱਚ ਗਾਂਧੀ ਨੇ ਬਿਹਾਰ ਦੇ ਵਿੱਚ ਕੀਤਾ ਸੀ। ਠੀਕ ਹੈ ਜੀ, ਸਭ ਤੋਂ ਪਹਿਲੇ ਸੱਤਿਆਗ੍ਰਹਿ ਦਾ ਜਿਹੜਾ ਪ੍ਰਯੋਗ ਕੀਤਾ ਸੀ 1917 ਦੇ ਵਿੱਚ ਹੋਇਆ ਸੀ, ਬਿਹਾਰ ਵਿੱਚ ਕੀਤਾ ਸੀ, ਚੰਪਾਰਨ ਦੇ ਵਿੱਚ। 3/20 ਤਿੰਨ ਕਾਠੀਆ ਪੱਤੀ ਦੀ ਸਮੱਸਿਆ ਦੇ ਕਾਰਨ ਹੋਇਆ ਸੀ। ਤਿੰਨ ਇਕੱਠੀਆਂ ਪੱਤੀ ਦੀ ਸਮੱਸਿਆ ਦੇ ਕਾਰਨ ਇਹ ਸੱਤਿਆਗ੍ਰਹਿ ਬੁਲਾਇਆ ਗਿਆ ਸੀ। ਇੱਥੇ ਜੋ ਕਿਸਾਨ ਸਨ ਉਹਨਾਂ ਦੇ ਨਾਲ ਅੰਗਰੇਜ਼ਾਂ ਨੇ ਸਮਝੌਤਾ ਕੀਤਾ ਸੀ। ਜੋ ਕਿਸਾਨ ਖੇਤੀ ਕਰਦੇ ਸਨ ਉਸ ਖੇਤੀ ਤੇ 3/20 ਭਾਗ ਤੇ ਨੀਲ ਦੀ ਖੇਤੀ ਕੀਤੀ ਜਾਏਗੀ। ਚੰਪਾਰਨ ਦੇ ਵਿੱਚ ਜਿੰਨੇ ਵੀ ਕਿਸਾਨ ਨੇ ਉਹਨਾਂ ਦੇ ਕੋਲ ਆਪਦਾ ਖੇਤ ਹੈ, ਉਸ ਖੇਤ ਤੇ 3/20 ਭਾਗ ਦੇ ਉੱਤੇ ਨੀਲ ਉਗਾਉਣਾ ਹੀ ਪਵੇਗਾ। ਉਸ ਦਾ ਰੇਟ ਯੂਰਪੀਅਨ ਵਿਅਕਤੀ ਤੈਅ ਕਰਨਗੇ ਤੇ ਉਸ ਰੇਟ ਤੇ ਹੀ ਨੀਲ ਵੇਚਣਾ ਪਵੇਗਾ। ਇਸ ਨੂੰ ਤਿੰਨ ਇਕੱਠੀਆਂ ਪੱਤੀ, ਤਿੰਨ ਇਕੱਠੀਆਂ ਪੱਤੀ ਵੀ ਕਿਹਾ ਜਾਂਦਾ ਹੈ। ਫਿਰ 19ਵੀਂ ਸੈਂਚੁਰੀ ਦੇ ਵਿੱਚ ਜਰਮਨੀ ਨੇ ਨੀਲ ਰਸਾਇਣਿਕ ਪਦਾਰਥਾਂ ਤੋਂ ਬਣਾ ਲਿਆ। 19th sanctuary ਆ ਜਾਂਦੀ ਹੈ, ਜਰਮਨੀ ਚਲਾਕੀ ਖੇਡ ਲੈਂਦਾ ਹੈ, ਰਸਾਇਣਿਕ ਪਦਾਰਥਾਂ ਤੋਂ ਨੀਲ ਬਣਾਉਣ ਲੱਗ ਜਾਂਦਾ ਹੈ। ਫਿਰ ਹੁਣ ਖੇਤੀ ਕਰਨ ਦੀ ਕੀ ਲੋੜ ਹੈ ਜਦੋਂ ਰਸਾਇਣਿਕ ਪਦਾਰਥਾਂ ਤੋਂ ਹੀ ਨੀਲ ਬਣੀ ਜਾਂਦਾ ਹੈ? ਯੂਰਪੀਅਨ ਨੂੰ ਨੀਲ ਦੀ ਖੇਤੀ ਨਹੀਂ ਚਾਹੀਦੀ ਸੀ। ਫਿਰ ਨੀਲ ਦੀ ਖੇਤੀ ਬੰਦ ਹੋਣ ਲੱਗ ਗਈ। ਹੁਣ ਯੂਰਪੀਅਨ ਨੇ ਕਿਸਾਨਾਂ ਨੂੰ ਕਿਹਾ, ਜੇ ਤੁਸੀਂ ਇਸ ਬੰਧਨ ਤੋਂ ਮੁਕਤ ਹੋਣਾ ਚਾਹੁੰਦੇ ਹੋ ਤਾਂ ਲਗਾਨ ਵਧਾਉਣਾ ਹੋਵੇਗਾ, ਠੀਕ ਹੈ, ਤਾਂ ਹੀ ਅਸੀਂ ਇਹ ਸਮਝੌਤੇ ਤੋਂ ਤੁਹਾਨੂੰ ਫ੍ਰੀ ਕਰਾਂਗੇ।
ਪਰ ਹੁਣ ਮਾਰਕੀਟ ਦੇ ਵਿੱਚ ਨੀਲ ਦੀ ਤਾਂ ਜ਼ਰੂਰਤ ਹੀ ਨਹੀਂ ਸੀ ਤੇ ਯੂਰਪੀਅਨ ਜਿਹੜੇ ਸੀਗੇ ਉਹ ਲਗਾਨ ਨੂੰ ਵਧਾ ਰਹੇ ਸੀ। ਹੁਣ ਇਸ ਸਮੱਸਿਆ ਦਾ ਹੱਲ ਕੱਢਣਾ ਪਵੇਗਾ, ਕੱਢਣਾ ਹੀ ਪਵੇਗਾ। ਠੀਕ ਹੈ, ਫਿਰ ਇੱਕ ਕਿਸਾਨ ਰਾਜਕੁਮਾਰ ਸ਼ੁਕਲ, ਜੋ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਸੀ ਪਰ ਮਜ਼ਬੂਤ ਇਰਾਦੇ ਵਾਲਾ ਸੀ, ਗਾਂਧੀ ਜੀ ਨੂੰ 1916 ਦੇ ਵਿੱਚ ਮਿਲਦਾ ਹੈ ਲਖਨਊ ਦੇ ਵਿੱਚ। ਲਖਨਊ 'ਚ ਕਾਂਗਰਸ ਅਧਿਵੇਸ਼ਨ ਹੋ ਰਿਹਾ ਹੁੰਦਾ, ਉੱਥੇ ਜਾ ਵੜਦਾ ਮਿਲਣ। ਕਾਂਗਰਸ ਅਧਿਵੇਸ਼ਨ ਦੇ ਵਿੱਚ ਮਿਲਦੇ ਆ ਗਾਂਧੀ ਜੀ ਨੂੰ ਤੇ ਗਾਂਧੀ ਜੀ ਨੂੰ ਚੰਪਾਰਨ ਆਉਣ ਦੇ ਲਈ ਜਿੱਦ ਕਰਦੇ ਆ। ਗਾਂਧੀ ਨੂੰ ਕਹਿੰਦਾ ਵੀ ਤੁਸੀਂ ਚੰਪਾਰਨ ਆ। ਗਾਂਧੀ ਜੀ ਨੇ ਆਉਣ ਲਈ ਹਾਂ ਤਾਂ ਕਰਤੀ, ਪਰ ਆਂਦੇ ਹੈਗੇ ਨਹੀਂ। ਰਾਜਕੁਮਾਰ ਸ਼ੁਕਲ ਸਾਬਰਮਤੀ ਆਸ਼ਰਮ ਗਾਂਧੀ ਦੇ ਪਿੱਛੇ ਚਲਾ ਜਾਂਦਾ। ਗਾਂਧੀ ਜੀ ਨੂੰ ਚੰਪਾਰਨ ਆਉਣ ਵਾਸਤੇ ਜਿਵੇਂ ਆਪਾਂ ਮੰਤਰੀਆਂ ਨੂੰ ਜਾ ਕੇ ਕਹਿ ਕੇ ਆਉਂਦੇ ਹਾਂ, ਉਹ ਕਹਿੰਦੇ ਵੀ ਜ਼ਰੂਰ ਆਵਾਂਗੇ, ਮੁੜ ਕੇ ਆਉਂਦੇ ਨਹੀਂ। ਉਹੀਓ ਗੱਲ ਇਹਦੇ ਨਾਲ ਹੋਈ। ਕਿਹਦੇ ਨਾਲ? ਰਾਜਕੁਮਾਰ ਸ਼ੁਕਲ ਨਾਲ। ਗਾਂਧੀ ਜੀ ਨੂੰ ਚੰਪਾਰਨ ਆਉਣ ਵਾਸਤੇ ਮਜਬੂਰ ਕਰਦੇ ਆ, ਕਿਸਾਨਾਂ ਦੀ ਸਥਿਤੀ ਨੂੰ ਦੇਖੋ ਤੇ ਉਹਨਾਂ ਦੇ ਨਿਆਂ ਦਿਲਾਓ। ਫਿਰ ਰਾਜਕੁਮਾਰ ਸ਼ੁਕਲ ਦੇ ਯਤਨਾਂ ਦੇ ਨਾਲ ਗਾਂਧੀ ਜੀ ਚੰਪਾਰਨ ਆਉਂਦੇ ਆ, ਉੱਥੋਂ ਦੇ ਕਮਿਸ਼ਨ ਦਾ ਵਿਰੋਧ ਕਰਦੇ ਆ, ਪਰ ਗਾਂਧੀ ਜੀ ਐਂਟਰ ਕਰ ਜਾਂਦੇ ਆ। ਠੀਕ ਹੈ, ਰਾਜਕੁਮਾਰ ਸ਼ੁਕਲ ਦੇ ਯਤਨਾਂ ਨਾਲ ਗਾਂਧੀ ਜੀ ਚੰਪਾਰਨ ਆ ਤਾਂ ਜਾਂਦੇ ਆ, ਪਰ ਜਿਹੜਾ ਉੱਥੇ ਕਮਿਸ਼ਨਰ ਸੀ ਉਹ ਵਿਰੋਧ ਕਰਦਾ, ਅੰਦਰ ਨਹੀਂ ਵੜਨ ਦਿੰਦਾ। ਗਾਂਧੀ ਜੀ ਧੱਕੇ ਨਾਲ ਅੰਦਰ ਵੜ ਜਾਂਦੇ ਆ ਆਪਦੇ ਸਾਥੀਆਂ ਦੀ ਮਦਦ ਨਾਲ। ਚੰਪਾਰਨ ਗਾਂਧੀ ਜੀ 1917 ਦੇ ਵਿੱਚ ਆਉਂਦੇ ਆ, ਉੱਥੇ ਪਹਿਲਾ ਸਫਲ ਸੱਤਿਆਗ੍ਰਹਿ ਦਾ ਪ੍ਰਯੋਗ ਕਰਦੇ ਆ। ਇਸ ਪ੍ਰਯੋਗ ਨੂੰ ਗਾਂਧੀ ਜੀ ਨੇ ਸਾਊਥ ਅਫਰੀਕਾ ਦੇ ਵਿੱਚ ਵੀ ਪ੍ਰਯੋਗ ਕੀਤਾ ਤੇ ਸਫਲਤਾ ਪ੍ਰਾਪਤ ਕੀਤੀ। ਇਸ ਪ੍ਰਯੋਗ ਨੂੰ ਗਾਂਧੀ ਜੀ ਨੇ ਸਾਊਥ ਅਫਰੀਕਾ ਵਿੱਚ ਵੀ ਪ੍ਰਯੋਗ ਕੀਤਾ ਤੇ ਸਫਲਤਾ ਪ੍ਰਾਪਤ ਕੀਤੀ। ਇੱਥੇ ਆ ਕੇ ਗਾਂਧੀ ਜੀ ਕਹਿੰਦੇ ਹਨ 3/20, 3 ਇਕੱਠਿਆ 32 ਬਿਲਕੁਲ ਗਲਤ ਹੈ, ਇਸ ਨੂੰ ਹਟਾਇਆ ਜਾਵੇ। ਫਿਰ ਇੱਕ ਆਯੋਗ ਗਠਿਤ ਕੀਤਾ ਜਾਂਦਾ ਹੈ ਜਿਹਦੇ ਮੈਂਬਰ ਗਾਂਧੀ ਜੀ ਬਣਦੇ ਆ। ਇਸ ਗੱਲ ਨੂੰ ਪ੍ਰੂਵ ਕਰਨ ਦੇ ਲਈ ਪ੍ਰੂਵ ਕਰ ਦਿੰਦੇ ਆ ਕਿ 3 ਇਕੱਠਿਆ 32 ਹੈ ਜਿਹੜੀ ਬਿਲਕੁਲ ਗਲਤ ਹੈ, ਇਹਨੂੰ ਹਟਾਇਆ ਜਾਵੇ, ਮੀਨ ਜ਼ਮੀਨ ਦੇ ਤੀਜੇ ਹਿੱਸੇ ਦੇ ਉੱਤੇ। ਠੀਕ ਹੈ, ਕਹਿੰਦਾ ਇਹਨੂੰ ਹਟਾਇਆ ਜਾਵੇ, ਕਿਸਾਨਾਂ ਦੀ ਰਾਸ਼ੀ ਉਹਨਾਂ ਨੂੰ ਵਾਪਸ ਦਿੱਤੀ ਜਾਵੇ। ਇਸ ਸੱਤਿਆਗ੍ਰਹਿ ਦੇ ਨਾਲ ਗਾਂਧੀ ਜੀ 25% ਜਿਹੜੀ ਰਾਸ਼ੀ ਹੈ ਕਿਸਾਨਾਂ ਨੂੰ ਵਾਪਸ ਦਿਵਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ। ਯੂਰਪੀਅਨ ਨੀਲੇਰੇ ਹੈ ਜਿਹੜੇ, ਜਿਨ੍ਹਾਂ ਦੁਆਰਾ ਨੀਲ ਦੀ ਖੇਤੀ ਕੀਤੀ ਜਾਂਦੀ ਹੈ, ਠੀਕ ਹੈ, ਵਾਪਿਸ ਕਹਿੰਦੇ ਯੂਰਪੀਅਨ ਨੀਲੇਰੇ ਦੇ ਦੁਆਰਾ ਇਸ ਤਰ੍ਹਾਂ ਗਾਂਧੀ ਜੀ ਚੰਪਾਰਨ ਸੱਤਿਆਗ੍ਰਹਿ ਦੇ ਵਿੱਚ ਸਫਲ ਹੋ ਜਾਂਦੇ ਹੈ। ਚੰਪਾਰਨ ਸੱਤਿਆਗ੍ਰਹਿ ਵਿੱਚ ਗਾਂਧੀ ਜੀ ਦੇ ਸਹਿਯੋਗੀ ਸਨ ਰਜਿੰਦਰ ਪ੍ਰਸਾਦ, ਵੀ ਕ੍ਰਿਪਲਾਨੀ, ਮਹਾਦੇਵੀ ਦੇਸਾਈ, ਬ੍ਰਿਜ ਕਿਸ਼ੋਰ, ਨਰਹਰੀ ਪਾਰਿਕ ਤੇ ਮਜਰੂਮ ਹੱਕ। ਚੰਪਾਰਨ ਦੇ ਵਿੱਚ, ਠੀਕ ਹੈ, ਐਨ ਜੀ ਰੰਗਾ ਨੇ ਗਾਂਧੀ ਜੀ ਦੇ ਇਸ ਕੰਮ ਦਾ ਵਿਰੋਧ ਕੀਤਾ। ਰਵਿੰਦਰਨਾਥ ਟੈਗੋਰ ਨੇ ਇੱਕ ਪੱਤਰ ਦੇ ਵਿੱਚ ਗਾਂਧੀ ਜੀ ਨੂੰ ਮਹਾਤਮਾ ਲਿਖ ਕੇ ਭੇਜਿਆ ਤੇ ਉਪਾਧੀ ਦਿੱਤੀ। ਠੀਕ ਹੈ ਜੀ, ਹੁਣ ਸਕਰੀਨ ਦੀ ਤਰਫ ਵੇਖੋ ਚੰਪਾਰਨ ਸੱਤਿਆਗ੍ਰਹਿ। ਸਭ ਤੋਂ ਪਹਿਲਾਂ ਸੱਤਿਆਗ੍ਰਹਿ ਦਾ ਪ੍ਰਯੋਗ 1917 ਦੇ ਵਿੱਚ ਗਾਂਧੀ ਜੀ ਨੇ ਬਿਹਾਰ ਦੇ ਵਿੱਚ ਕੀਤਾ, ਚੰਪਾਰਨ ਦੇ ਵਿੱਚ।
3/20, ਤੀਨ ਕਠੀਆ ਪੱਤੀ ਦੀ ਸਮੱਸਿਆ ਦੇ ਕਾਰਨ ਇਹ ਸੱਤਿਆਗ੍ਰਹਿ ਬੁਲਾਇਆ ਗਿਆ ਸੀ। ਮਤਲਬ ਪੂਰੀ ਜ਼ਮੀਨ ਦੇ ਵਿੱਚੋਂ ਤੀਜੇ ਹਿੱਸੇ ਤੇ ਨੀਲ ਦੀ ਖੇਤੀ ਕਰਨਾ। ਇੱਥੇ ਜੋ ਕਿਸਾਨ ਸਨ, ਉਹਨਾਂ ਨਾਲ ਅੰਗਰੇਜ਼ਾਂ ਨੇ ਸਮਝੌਤਾ ਕਰ ਲਿਆ, ਜੋ ਕਿਸਾਨ ਖੇਤੀ ਕਰਨਗੇ ਉਹਨਾਂ 3/20 ਭਾਗ ਤੇ ਨੀਲ ਖੇਤੀ ਕਰਨੀ ਹੋਵੇਗੀ। ਚੰਪਾਰਨ, ਜਿਵੇਂ ਮੰਨ ਲਓ ਇੱਕ ਡੱਬਾ ਬਣਾਵਾਂ, ਉਹਦੇ ਵਿੱਚ ਦੋ ਐਰੋ ਬਣਾ ਦਾਂ ਮੈਂ, ਹਨਾ, ਤਾਂ 1, 2, 3, 4 ਇੱਕ ਹਿੱਸਾ ਹੁੰਦਾ। ਚਾਰ ਪਾਰਟਸ ਵਿੱਚ ਸਕੁਏਅਰ ਬਣਾ ਕੇ, ਠੀਕ ਹੈ, ਉਹਨੂੰ ਚਾਰ ਭਾਗਾਂ ਵਿੱਚ ਵੰਡ ਦਈਏ, ਉਹਦਾ ਚੌਥਾ ਹਿੱਸਾ 3/20। ਨੀਲ ਦੀ ਖੇਤੀ ਕਰਨੀ ਹੋਵੇਗੀ। ਚੰਪਾਰਨ ਵਿੱਚ ਜਿੰਨੇ ਵੀ ਕਿਸਾਨ ਹੈ, ਉਹਨਾਂ ਦੇ ਕੋਲ ਆਪਦਾ ਖੇਤ ਹੈ, ਉਸ ਖੇਤ ਤੇ 3/20 ਭਾਗ ਤੇ ਨੀਲ ਉਗਾਉਣਾ ਪਵੇਗਾ। ਰੇਟ ਯੂਰਪੀਅਨ ਤੈਅ ਕਰਨਗੇ, ਉਸੇ ਰੇਟ ਤੇ ਵੇਚਣਾ ਪਏਗਾ ਜਿਹੜੇ ਰੇਟ ਤੇ ਯੂਰਪੀਅਨ ਕਹਿਣਗੇ। ਫਿਰ ਜਰਮਨੀ ਨੇ 19ਵੀਂ ਸੈਂਚੁਰੀ ਵਿੱਚ ਚਲਾਕੀ ਖੇਡੀ, ਰਸਾਇਣਿਕ ਪਦਾਰਥਾਂ ਤੋਂ ਨੀਲ ਹੀ ਬਣਾ ਗਿਆ। ਲੈ ਵਾਹ, ਕੀ ਬਾਤ ਹੈ, ਹਨਾ? ਜੋ ਰਸਾਇਣਿਕ ਪਦਾਰਥਾਂ ਤੋਂ ਨੀਲ ਬਣੀ ਜਾਂਦਾ ਹੈ ਤੇ ਫਿਰ ਖੇਤੀ ਕਰਨ ਦੀ ਕੀ ਲੋੜ ਹੈ? ਖੇਤੀ ਕਰਨ ਦੇ ਟਾਈਮ ਕਿੰਨਾ ਲੱਗਦਾ ਹੈ, ਮਹੀਨੇ ਲੱਗ ਜਾਂਦੇ ਨੇ, ਹਨਾ? ਤੇ ਉਹ ਰਸਾਇਣਿਕ ਪਦਾਰਥਾਂ ਤੁਰੰਤ ਬਣਾਈ ਜਾਂਦਾ ਹੈ, ਖੇਤੀ ਤਾਂ ਬੰਦ ਹੋਣੀ ਸੀ। ਫਿਰ ਯੂਰਪੀਅਨ ਨੇ ਕਿਸਾਨਾਂ ਨੂੰ ਕਿਹਾ, ਜਿਹੜਾ ਤੁਸੀਂ ਸਾਡੇ ਨਾਲ ਬੰਧਨ ਕੀਤਾ ਹੋਇਆ ਹੈ ਤੀਨ ਕਾਠੀਆ ਪੱਤੀ ਦੇ ਸੰਬੰਧ ਵਿੱਚ, ਕਹਿੰਦੇ ਜੇ ਬੰਧਨ ਤੋਂ ਮੁਕਤ ਹੋਣਾ ਹੈ ਤਾਂ ਅਸੀਂ ਤਾਂ ਲਗਾਨ ਵਧਾਵਾਂਗੇ, ਠੀਕ ਹੈ, ਅਸੀਂ ਇਸ ਸਮਝੌਤੇ ਤੋਂ ਤੁਹਾਨੂੰ ਫ੍ਰੀ ਤਾਂ ਹੀ ਕਰਾਂਗੇ। ਤੇ ਹੁਣ ਮਾਰਕੀਟ ਦੇ ਵਿੱਚ ਨੀਲ ਦੀ ਤਾਂ ਜ਼ਰੂਰਤ ਹੀ ਨਹੀਂ ਸੀ, ਯੂਰਪੀਅਨ ਲਗਾਨ ਨੂੰ ਵਧਾ ਰਹੇ ਸੀ। ਹੁਣ ਇਸ ਸਮੱਸਿਆ ਦਾ ਹੱਲ ਕੱਢਣਾ ਪਵੇਗਾ। ਫਿਰ ਇੱਕ ਕਿਸਾਨ ਹੈ ਜਿਹਦਾ ਨਾਮ ਹੈ ਰਾਜਕੁਮਾਰ ਸ਼ੁਕਲ, ਜੋ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਸੀ ਪਰ ਮਜ਼ਬੂਤ ਇਰਾਦੇ ਵਾਲਾ ਸੀ। ਇਹ ਗਾਂਧੀ ਜੀ ਨੂੰ 1916 ਦੇ ਵਿੱਚ ਮਿਲਦਾ ਹੈ, ਲਖਨਊ ਦੇ ਵਿੱਚ ਕਾਂਗਰਸ ਅਧਿਵੇਸ਼ਨ ਹੋ ਰਿਹਾ ਹੁੰਦਾ ਹੈ। ਉਸ ਕਾਂਗਰਸ ਅਧਿਵੇਸ਼ਨ ਦੇ ਵਿੱਚ ਮਿਲਦੇ ਹਨ ਗਾਂਧੀ ਜੀ ਨੂੰ, ਤੇ ਗਾਂਧੀ ਜੀ ਨੂੰ ਚੰਪਾਰਨ ਆਉਣ ਦੇ ਲਈ ਜਿੱਦ ਕਰਦੇ ਆ। ਗਾਂਧੀ ਜੀ ਆਉਣ ਲਈ ਹਾਂ ਤਾਂ ਕਰ ਦਿੰਦੇ ਨੇ, ਠੀਕ ਹੈ ਜੀ, ਪਰ ਰਾਜਕੁਮਾਰ ਜਿਹੜੇ ਸ਼ੁਕਲ ਸੀ, ਸਾਬਰਮਤੀ ਆਸ਼ਰਮ ਗਾਂਧੀ ਦੇ ਪਿੱਛੇ ਪਿੱਛੇ ਚਲੇ ਜਾਂਦੇ ਆ, ਜਾਂਦੇ ਹੈਗੇ ਨਹੀਂ ਹਾਂ ਕਰਕੇ। ਗਾਂਧੀ ਜੀ ਨੂੰ ਚੰਪਾਰਨ ਆਉਣ ਵਾਸਤੇ ਮਜਬੂਰ ਕਰਦੇ ਆ, ਕਿਸਾਨਾਂ ਦੀ ਸਥਿਤੀ ਨੂੰ ਦੇਖੋ ਤੇ ਉਹਨਾਂ ਨੂੰ ਨਿਆਂ ਦਿਲਵਾਓ। ਫਿਰ ਰਾਜਸਥਾਨ ਸ਼ੁਕਲ ਰਾਜਕੁਮਾਰ ਸੌਰੀ ਫਿਰ ਰਾਜਕੁਮਾਰ ਸ਼ੁਕਲ ਦੇ ਯਤਨਾਂ ਨਾਲ ਗਾਂਧੀ ਜੀ ਚੰਪਾਰਨ ਆਉਂਦੇ ਆ। ਉੱਥੋਂ ਦੇ ਕਮਿਸ਼ਨਰ ਵਿਰੋਧ ਕਰਦੇ ਆ, ਠੀਕ ਹੈ, ਪਰ ਗਾਂਧੀ ਜੀ ਐਂਟਰ ਕਰ ਜਾਂਦੇ ਆ ਆਪਦੇ ਸਾਥੀਆਂ ਨਾਲ। ਚੰਪਾਰਨ ਗਾਂਧੀ ਜੀ 1917 ਦੇ ਵਿੱਚ ਆਉਂਦੇ ਆ, ਸਫਲ ਸੱਤਿਆਗ੍ਰਹਿ ਦਾ ਪ੍ਰਯੋਗ ਕਰਦੇ ਆ। ਇਸ ਪ੍ਰਯੋਗ ਨੂੰ ਗਾਂਧੀ ਜੀ ਨੇ ਸਾਊਥ ਅਫਰੀਕਾ ਦੇ ਵਿੱਚ ਵੀ ਪ੍ਰਯੋਗ ਕੀਤਾ ਤੇ ਸਫਲਤਾ ਪ੍ਰਾਪਤ ਕੀਤੀ। ਇੱਥੇ ਆ ਕੇ ਗਾਂਧੀ ਜੀ ਕਹਿੰਦੇ ਹਨ ਕਿ ਤੀਨ ਇਕੱਠੀਆਂ ਪੱਤੀ ਜਿਹੜੀ ਬਿਲਕੁਲ ਗਲਤ ਹੈ, ਇਹਨੂੰ ਹਟਾਇਆ ਜਾਵੇ। ਫਿਰ ਇੱਕ ਆਯੋਗ ਗਠਿਤ ਕੀਤਾ ਜਾਂਦਾ ਹੈ ਜਿਸ ਦੇ ਮੈਂਬਰ ਗਾਂਧੀ ਜੀ ਬਣਦੇ ਹਨ ਤੇ ਇਸ ਗੱਲ ਨੂੰ ਪ੍ਰੂਵ ਕਰ ਦਿੰਦੇ ਆ, ਤੀਨ ਇਕੱਠੀਆਂ ਪੱਤੀ ਬਿਲਕੁਲ ਗਲਤ ਹੈ, ਹਟਾਇਆ ਜਾਵੇ, ਕਿਸਾਨਾਂ ਦੀ ਰਾਸ਼ੀ ਵਾਪਸ ਕੀਤੀ ਜਾਵੇ ਤੇ ਗਾਂਧੀ ਜੀ 25% ਰਾਸ਼ੀ ਵਾਪਸ ਦਿਵਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ। ਇਹਦੇ ਨਾਲ ਚੰਪਾਰਨ ਸੱਤਿਆਗ੍ਰਹਿ ਸਫਲ ਹੋ ਜਾਂਦਾ ਹੈ। ਚੰਪਾਰਨ ਸੱਤਿਆਗ੍ਰਹਿ ਚ ਗਾਂਧੀ ਦੇ ਸਹਿਯੋਗੀ ਕੌਣ ਸੀ? ਰਜਿੰਦਰ ਪ੍ਰਸਾਦ, ਵੀ ਕ੍ਰਿਪਲਾਨੀ, ਬ੍ਰਿਜ ਕਿਸ਼ੋਰ, ਨਰਹਰੀ ਪਾਰਿਖ ਤੇ ਮਜਰੂਮ ਹੱਕ। ਚੰਪਾਰਨ ਵਿੱਚ ਐਨ.ਜੀ. ਰੰਗਾ ਨੇ ਗਾਂਧੀ ਜੀ ਦੇ ਇਸ ਕੰਮ ਦਾ ਵਿਰੋਧ ਕੀਤਾ ਤੇ ਰਵਿੰਦਰਨਾਥ ਟੈਗੋਰ ਨੇ ਇੱਕ ਪੱਤਰ ਵਿੱਚ ਗਾਂਧੀ ਜੀ ਨੂੰ ਮਹਾਤਮਾ ਲਿਖ ਕੇ ਭੇਜਿਆ, ਉਹਨਾਂ ਨੇ ਉਪਾਧੀ।
ਉਸ ਤੋਂ ਬਾਅਦ ਅਹਿਮਦਾ ਮਿਲ ਮਜ਼ਦੂਰ। ਹੁਣ ਮੈਂ ਆਪਣੀ ਤਰਫ ਤੋਂ ਬੋਲਦੀ ਹਾਂ। ਅਹਿਮਦਾਬਾਦ ਦੇ ਵਿੱਚ ਕੀ ਹੁੰਦਾ? ਪਲੇਗ ਫੈਲ ਜਾਂਦੀ ਹੈ, ਤਾਂ ਮਿੱਲ ਦੇ ਮਾਲਕਾਂ ਨੇ ਬੋਨਸ ਦਿੱਤਾ ਕਿ ਆਪਦੇ ਮਜ਼ਦੂਰ ਵੇਤਨ ਦਾ 70% ਬੋਨਸ ਦਿੱਤਾ। ਅਹਿਮਦਾਬਾਦ ਦੇ ਵਿੱਚ ਪਲੇਗ ਫੈਲ ਗਿਆ ਤਾਂ ਮਿਲ ਮਾਲਕਾਂ ਨੇ ਬੋਨਸ ਦਿੱਤਾ ਸੀ ਆਪਦੇ ਮਜ਼ਦੂਰਾਂ ਨੂੰ, ਵੇਤਨ ਦਾ 70% ਬੋਨਸ ਦਿੱਤਾ। ਪਲੇਗ ਫੈਲਣ ਦੇ ਕਾਰਨ ਬਹੁਤ ਜ਼ਿਆਦਾ ਮੌਤਾਂ ਹੋ ਚੁੱਕੀਆਂ ਸੀ। ਉਸੇ ਸਮੇਂ ਜੋ ਉਹਨਾਂ ਦੀ ਤਨਖਾਹ, ਉਸਦੀ 70% ਬੋਨਸ ਦਿੱਤਾ ਗਿਆ ਸੀ। ਫਿਰ 1918 ਦੇ ਵਿੱਚ ਪਲੇਗ ਖਤਮ ਹੋ ਗਿਆ ਤੇ ਮਿਲ ਮਾਲਕਾਂ ਨੇ ਕਿਹਾ ਕਿ ਹੁਣ 20% ਬੋਨਸ ਦਿੱਤਾ ਜਾਵੇ। ਠੀਕ ਹੈ ਜੀ, 20% ਬੋਨਸ ਦਿੱਤਾ ਜਾਵੇਗਾ, ਜੇ ਕੰਮ ਕਰਨਾ ਹੈ ਤਾਂ ਕੰਮ ਕਰੋ, ਨਹੀਂ ਕਰਨਾ ਤਾਂ ਕਹਿੰਦੇ ਜਾ ਵੜੋ, ਛੱਡ ਦਿਓ। ਇਸੇ ਤਰ੍ਹਾਂ ਮਜ਼ਦੂਰ ਹੜਤਾਲਾਂ ਤੇ ਚਲੇ ਗਏ। ਅਹਿਮਦਾਬਾਦ ਦੀ ਸਥਿਤੀ ਬਹੁਤ ਖਰਾਬ ਹੋ ਗਈ। ਫਿਰ ਅੰਗਰੇਜ਼ ਅਧਿਕਾਰੀਆਂ ਨੇ, ਸੋਰੀ, ਫਿਰ ਅੰਗਰੇਜ਼ ਅਧਿਕਾਰੀਆਂ ਨੇ ਗਾਂਧੀ ਜੀ ਨੂੰ ਇਨਵਾਈਟ ਕੀਤਾ, ਕਿਉਂਕਿ ਗਾਂਧੀ ਜੀ ਨੇ ਜੋ ਆਸ਼ਰਮ ਸਥਾਪਿਤ ਕੀਤਾ ਸੀ ਉੱਥੇ ਅਹਿਮਦਾਬਾਦ ਦੇ ਗਾਂਧੀ ਜੀ ਨੇ ਜੋ ਆਸ਼ਰਮ ਸਥਾਪਿਤ ਕੀਤਾ ਸੀ, ਉੱਥੇ ਅਹਿਮਦਾਬਾਦ ਦੇ ਮਿਲ ਮਾਲਿਕ ਬਹੁਤ ਹੀ ਮਹੱਤਵਪੂਰਨ ਪਰਸਨ ਸਾਰਾ ਭਾਈ ਅੰਬਾਲਾਲ ਸੀ। ਅੰਗਰੇਜ਼ ਅਧਿਕਾਰੀਆਂ ਦੇ ਸਮਝੌਤਾ ਕਰਾ ਦਿੰਦੇ ਆ, 35% ਬੋਨਸ ਦੇਣ ਦੀ ਗੱਲ ਤੇ ਸਮਝੌਤਾ ਹੋ ਜਾਂਦਾ ਹੈ। ਗਾਂਧੀ ਜੀ ਅੰਗਰੇਜ਼ਾਂ ਦੇ ਕਹਿਣ ਤੇ ਇਹ ਸਮਝੌਤਾ ਕਰਵਾ ਦਿੰਦੇ ਆ। ਅਨਸੂਇਆ ਬਹਿਨ ਤੇ ਨੇ ਗਾਂਧੀ ਜੀ ਦਾ ਸਾਥ ਦਿੱਤਾ ਮਿਲ ਮਾਲਕ ਅੰਦੋਲਨ ਦੇ ਵਿੱਚ। ਹੁਣ ਆਪਾਂ ਸਕਰੀਨ ਦੀ ਤਰਫ ਵਧਦੇ ਹਾਂ। ਅਹਿਮਦਾਬਾਦ ਮਿਲ ਮਜ਼ਦੂਰ। ਅਹਿਮਦਾਬਾਦ ਦੇ ਵਿੱਚ ਕੀ ਹੋਇਆ? ਪਲੇਗ ਫੈਲ ਗਿਆ ਸੀ। ਮਿਲ ਮਾਲਿਕਾਂ ਨੇ ਬੋਨਸ ਦਿੱਤਾ ਆਪਦੇ ਮਜ਼ਦੂਰਾਂ ਨੂੰ, ਠੀਕ ਹੈ, ਵੇਤਨ ਦਾ 70% ਬੋਨਸ ਦਿੱਤਾ। ਪਲੇਗ ਫੈਲਣ ਕਾਰਨ ਬਹੁਤ ਸਾਰੇ ਮੌਤਾਂ ਹੋ ਗਈਆਂ ਸੀ। ਉਸੇ ਸਮੇਂ ਉਹਨਾਂ ਦੀ ਤਨਖਾਹ ਸੀ, ਉਸ ਦਾ 70% ਬੋਨਸ ਦਿੱਤਾ ਗਿਆ। ਫਿਰ 1918 ਦੇ ਵਿੱਚ ਪਲੇਗ ਖਤਮ ਹੋ ਗਿਆ। ਮਿਲ ਮਾਲਕਾਂ ਨੇ ਕਿਹਾ ਕਿ ਹੁਣ 20% ਬੋਨਸ ਦਿੱਤਾ ਜਾਵੇਗਾ, ਜੇ ਕੰਮ ਕਰਨਾ ਤਾਂ ਕਰੋ, ਨਹੀਂ ਕਰਨਾ ਤੇ ਇੱਥੋਂ ਜਾ ਵੜੋ, ਛੱਡ ਦਿਓ। ਇਸੇ ਤਰ੍ਹਾਂ ਮਜ਼ਦੂਰ ਹੜਤਾਲਾਂ ਤੇ ਚਲੇ ਗਏ। ਠੀਕ ਹੈ ਜੀ, ਜਿਹੜੇ ਮਜ਼ਦੂਰ ਸੀ ਉਹ ਹੜਤਾਲਾਂ ਤੇ ਚਲੇ ਗਏ। ਅਹਿਮਦਾਬਾਦ ਦੀ ਸਥਿਤੀ ਖਰਾਬ ਹੋ ਗਈ। ਅੰਗਰੇਜ਼ ਅਧਿਕਾਰੀਆਂ ਨੇ ਗਾਂਧੀ ਜੀ ਨੂੰ ਇਨਵਾਈਟ ਕੀਤਾ, ਕਿਉਂਕਿ ਗਾਂਧੀ ਜੀ ਨੇ ਆਸ਼ਰਮ ਦੀ ਸਥਾਪਨਾ ਕੀਤੀ। ਠੀਕ ਹੈ, ਉੱਥੇ ਅਹਿਮਦਾਬਾਦ ਦੇ ਮਿਲ ਮਾਲਿਕ ਬਹੁਤ ਜ਼ਿਆਦਾ ਇੰਪੋਰਟੈਂਟ ਪਰਸਨ ਸੀ ਸਾਰਾ ਭਾਈ ਅੰਬਾਲਾਲ, ਤੇ ਅੰਗਰੇਜ਼ ਅਧਿਕਾਰੀਆਂ ਵਿੱਚ ਸਮਝੌਤਾ ਹੋ ਕੇ 35% ਦੇਣ ਦੀ ਗੱਲ ਤੇ ਸਮਝੌਤਾ ਹੋ ਜਾਂਦਾ ਹੈ। ਗਾਂਧੀ ਜੀ ਅੰਗਰੇਜ਼ਾਂ ਦੇ ਕਹਿਣ ਤੇ ਇਹ ਸਮਝੌਤਾ ਕਰਾ ਦਿੰਦੇ ਆ। ਅਨਸੂਇਆ ਬਹਿਨ ਨੇ ਗਾਂਧੀ ਜੀ ਦਾ ਸਾਥ ਦਿੱਤਾ ਮਿਲ ਮਾਲਿਕ ਅੰਦੋਲਨ ਦੇ ਵਿੱਚ। ਗਾਂਧੀ ਜੀ ਦੁਆਰਾ ਸਭ ਤੋਂ ਪਹਿਲੀ ਵਾਰ ਭੁੱਖ ਹੜਤਾਲ ਅਹਿਮਦਾਬਾਦ ਵਿੱਚ ਕੀਤੀ ਗਈ ਸੀ। ਗਾਂਧੀ ਜੀ ਨੂੰ ਸਫਲਤਾ ਪ੍ਰਾਪਤ ਹੋਈ ਸੀ ਤੇ ਮਜ਼ਦੂਰਾਂ ਨੂੰ 35% ਬੋਨਸ ਦੇਣ ਦੇ ਵਿੱਚ ਸਮਝੌਤਾ ਆਇਆ। ਇਸ ਸਮਝੌਤਾ ਨੂੰ ਸਫਲ ਸਮਝੌਤਾ ਜਾਂ ਸਫਲ ਅੰਦੋਲਨ ਵੀ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਖੇੜਾ ਸੱਤਿਆਗ੍ਰਹਿ 1918 ਦੇ ਵਿੱਚ, ਜੋ ਫਸਲ ਸੀ ਖਰਾਬ ਹੋ ਗਈ, ਫਿਰ ਵੀ ਕਿਸਾਨਾਂ ਤੋਂ ਬਹੁਤ ਜ਼ਿਆਦਾ ਲਗਾਨ ਵਸੂਲ ਕੀਤਾ ਜਾਂਦਾ ਸੀ, ਹਨਾ। ਇਹ ਅੰਦੋਲਨ ਵੀ ਗੁਜਰਾਤ ਦੇ ਖੇੜਾ ਵਿੱਚ ਹੋਇਆ ਸੀ। ਜਿਹੜਾ ਅੰਦੋਲਨ ਹੈ ਗੁਜਰਾਤ ਦੇ ਖੇੜਾ ਵਿੱਚ ਹੋਇਆ ਸੀ। ਗਾਂਧੀ ਜੀ ਖੇੜਾ ਅੰਦੋਲਨ ਦਾ ਨੇਤਰਤਵ ਸੰਭਾਲਦੇ ਨੇ। ਗਾਂਧੀ ਜੀ ਦੇ ਸਾਥੀ ਸਨ ਖੇੜਾ ਅੰਦੋਲਨ ਦੇ ਵਿੱਚ ਵੱਲਭ ਭਾਈ ਪਟੇਲ ਤੇ ਇੰਦੂ ਲਾਲ ਜਾਗਨਿਕ।
ਮੋਹਨ ਲਾਲ ਪਾਂਡੇ ਉੱਥੋਂ ਦੇ ਸਥਾਨੀ ਨੇਤਾ ਸਨ। ਇਹਨਾਂ ਮੋਹਨ ਲਾਲ ਪਾਂਡੇ ਉੱਤੇ ਉੱਥੋਂ ਦੇ ਸਥਾਨੀ ਨੇਤਾ ਸਨ। ਇਹਨਾਂ ਦੁਆਰਾ ਵੀ ਅੰਦੋਲਨ ਨੂੰ ਸੰਭਾਲਿਆ ਗਿਆ ਤੇ ਆਰਥਿਕ ਕਾਰ ਦਾ ਸਰਕਾਰ ਨੂੰ ਝੁਕਣਾ ਪਿਆ। ਫਿਰ ਇੱਕ ਗੁਪਤ ਦਸਤਾਵੇਜ਼ ਜਾਰੀ ਕੀਤਾ ਗਿਆ, ਜਿਹਦੇ ਅਨੁਸਾਰ ਉਸ ਵਿਅਕਤੀ ਤੋਂ ਟੈਕਸ ਲਿਆ ਜਾਵੇਗਾ ਜੋ ਇਸ ਨੂੰ ਦੇਣ ਦੇ ਵਿੱਚ ਸਮਰੱਥ ਹੋਵੇਗਾ। ਇੱਕ ਵਿਅਕਤੀ ਹਾਰਡੀਮਨ, ਜਿਹਨੇ ਖੇੜਾ ਸੱਤਿਆਗ੍ਰਹਿ ਨੂੰ ਸਫਲ ਸੱਤਿਆਗ੍ਰਹਿ ਅੰਦੋਲਨ ਕਿਹਾ। ਦੁਬਾਰਾ ਵੇਖੋ, ਜੋ ਸਫਲ ਫਸਲ ਸੀ ਖਰਾਬ ਹੋ ਗਈ। ਖੇੜਾ ਸੱਤਿਆਗ੍ਰਹਿ 1918 ਵਿੱਚ ਹੋਇਆ। ਫਿਰ ਵੀ ਕਿਸਾਨਾਂ ਤੋਂ ਬਹੁਤ ਜ਼ਿਆਦਾ ਲਗਾਨ ਲਿਆ ਜਾ ਰਿਹਾ ਸੀ। ਇਹ ਅੰਦੋਲਨ ਵੀ ਗੁਜਰਾਤ ਖੇੜਾ ਦੇ ਵਿੱਚ ਸੀ। ਗਾਂਧੀ ਜੀ ਖੇੜਾ ਅੰਦੋਲਨ ਦੇ ਨੇਤਰਤਵ ਸੰਭਾਲਦੇ ਹੈ। ਗਾਂਧੀ ਜੀ ਦੇ ਸਾਥੀ ਖੇੜਾ ਅੰਦੋਲਨ ਦੇ ਵਿੱਚ ਵੱਲਭ ਭਾਈ ਪਟੇਲ ਤੇ ਇੰਦੂ ਲਾਲ ਜਾਗਨਿਕ, ਮੋਹਨ ਲਾਲ ਪਾਂਡੇ ਉੱਥੋਂ ਦੇ ਸਥਾਨੀ ਨੇਤਾ ਸਨ। ਇਹਨਾਂ ਦੁਆਰਾ ਅੰਦੋਲਨ ਸੰਭਾਲਿਆ ਜਾਂਦਾ ਹੈ। ਆਖਿਰਕਾਰ ਇਹਨਾਂ ਨੂੰ ਝੁਕਣਾ ਪਿਆ। ਫਿਰ ਇੱਕ ਗੁਪਤ ਦਸਤਾਵੇਜ਼ ਸੀ ਕੀਤਾ ਗਿਆ, ਜਿਸ ਦੇ ਅਨੁਸਾਰ ਉਸ ਵਿਅਕਤੀ ਤੋਂ ਟੈਕਸ ਲਿਆ ਜਾਵੇ ਜੋ ਇਸ ਨੂੰ ਦੇ ਸਮਰੱਥ ਹੈ। ਇੱਕ ਵਿਅਕਤੀ ਹਾਰਡੀਮਾਨ, ਜਿਸ ਨੇ ਖੇੜਾ ਸੱਤਿਆਗ੍ਰਹਿ ਨੂੰ ਸਫਲ ਸੱਤਿਆਗ੍ਰਹਿ ਕਿਹਾ। ਠੀਕ ਹੈ ਜੀ, ਇਸ ਤੋਂ ਅੱਗੋਂ ਆਪਾਂ ਕੱਲ ਕੰਟੀਨਿਊ ਕਰਾਂਗੇ। ਇੰਨਾ ਜ਼ਿਆਦਾ ਨਾ ਪੜੋ ਕਿਉਂਕਿ ਬਹੁਤ ਜ਼ਿਆਦਾ ਲੈਂਥੀ ਚੈਪਟਰ ਹੈ। ਠੀਕ ਹੈ, ਤੇ ਹਜੇ ਵੀ ਪਿੱਛੇ ਬਹੁਤ ਸਾਰਾ ਦੇਖੋ, ਬਹੁਤ ਸਾਰਾ ਚੈਪਟਰ ਪਿਆ ਹੈ, ਕਿਉਂਕਿ ਇੰਨੀਆਂ ਕਹਾਣੀਆਂ ਤੁਹਾਨੂੰ ਯਾਦ ਨਹੀਂ ਹੋਣੀਆਂ। ਤੇ ਫਿਕਰ ਨਾ ਕਰਿਆ ਜੇ ਹਾਈ ਯਾਦ ਨਹੀਂ ਹੋਣੀਆਂ, ਪਿੱਛੇ ਰਿਵੀਜ਼ਨ ਲੱਗੀ ਹੋਈ। ਠੀਕ ਹੈ, ਤੇ thank you so much. ਮਿਲਦੇ ਹੁਣ ਕੱਲ ਆਪਾਂ ਸਵੇਰ ਵਾਲੀ 4:10 ਵਜੇ ਵਾਲੀ ਕਲਾਸ।